ਹਲੋ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਜਸਪਾਲ ਹਜ਼ਾਰਾ ਜੀ ਅੱਜ ਆਪਣੇ ਸਟੋਰ ਸਲੂਜਾ ਤੋਂ ਫਿਰ ਤੁਹਾਡੇ ਲਈ ਕੀ ਲੈ ਕੇ ਆਇਆ ਨਵੇਂ-ਨਵੇਂ ਪੰਜਾਬੀ ਸੂਟ ਰੋਜ਼ ਡਰੈਸਾਂ ਦਿਖਾਨਾ ਰੋਜ਼ ਸ਼ਰਾਰੇ ਕਰਾਰੇ ਦਿਖਾਨਾ ਰੋਜ਼ ਗਾਉਂ ਦਿਖਾਨਾ ਦੋਜ ਨਾਰਕਲੀ ਦਿਖਾਨਾ ਪੰਜਾਬੀ ਸੂਟ ਮੇਰੇ ਤੋਂ ਰਹਿ ਜਾਂਦੇ ਸੀ ਔਰ ਬੜੀਆਂ ਕੰਪਲੇਨਸ ਆਉਂਦੀਆਂ ਸੀ ਮੈਂ ਸਜੈਸ਼ਨ ਨੂੰ ਕੰਪਲੇਨ ਦੇ ਰੂਪ ਵਿੱਚ ਲੈਂਦਾ ਕਿ ਤੁਹਾਡਾ ਸਜੈਸ਼ਨ ਮੇਰੇ ਲਈ ਕੰਪਲੇਨ ਹੈ ਕਿ ਮੈਂ ਤੁਹਾਨੂੰ ਪੰਜਾਬੀ ਸੂਟ ਕਿਉਂ ਨਹੀਂ ਦਿਖਾ ਰਿਹਾ ਜਦ ਕਿ ਸਭ ਤੋਂ ਜ਼ਿਆਦਾ ਮੇਰੇ ਸਟੋਰ ਤੇ ਰੈਡੀमेड ਸੂਟਾਂ ਦੇ ਸਾਥ-ਸਾਥ ਪੰਜਾਬੀ ਸੂਟ ਵੀ ਬਹੁਤ ਵਿਕਦੇ ਨੇ। ਪਰ ਮੈਂ ਹੀ ਪਿੱਛੇ ਜਾਈ ਜਾਂਦਾ ਸੀ। ਅੱਜ ਮੈਂ ਸਟਾਰਟ ਕਰਨ ਲਗਾ ਤੁਹਾਡੇ ਨਾਲ ਪੰਜਾਬੀ ਸੂਟ ਦਾ ਅਲਟੀਮੇਟ ਕਲੈਕਸ਼ਨ। ਦੇਖਣਾ ਜੀ ਭਰ ਕੇ ਹੈ, ਖਰੀਦਣਾ ਵੀ ਜੀ ਭਰ ਕੇ ਹੈ, ਮੌਜਾਂ ਮਾਰੋਗੇ ਚੜੀਆਂ ਚੀਜ਼ਾਂ ਦੇਖ ਕੇ। ਤੇ ਲੇਕਿਨ ਸਭ ਤੋਂ ਪਹਿਲੇ ਗੁਰੂ ਸਾਹਿਬ ਦਾ ਹੁਕਮ ਢੋਲਨ ਤੇਰਾ ਕੋ ਪ੍ਰਭੂ ਨਾਨਕ ਦੇ ਕਰਤ। ਹੋਣ ਮੈਂ ਦਿਖਾਵਾਂਗਾ ਤੁਹਾਨੂੰ ਸੋਨੇ ਸੋਨੇ ਕਲੈਕਸ਼ਨ। ਸਟੋਰ ਦਾ ਨਾਮ ਸਲੂਜਾ ਹੈ ਕਿੱਥੇ ਹੈ ਲੁਧਿਆਣੇ 'ਚ ਐਡਜਾਇਨ ਮਾਇਨੰਦ ਗੌਰਕੁਰ ਦਵਾਰ। ਕੁਮਾਰ ਮੰਡੀ ਲੁਧਿਆਣੇ 'ਚ। ਤਾਨੂੰ ਜੋ ਕਲੈਕਸ਼ਨਸ ਦਿਖਾਵਾਂਗੇ ਨਾ ਉਹ ਤੁਸੀਂ ਕਦੇ ਦੇਖਿਆ ਨਹੀਂ ਹੋਣਾ ਕਰਦੇ ਆ ਤੁਹਾਡਾ ਨਾ ਸ਼ੁਰੂਆਤ ਵੈਰਾਈਟੀ ਦੀ ਸਾਰੇ ਸਾਰੇ ਸੂਟ ਦਿਖਾਉਂਦਾ ਜਿਆਦਾ ਦਿਖਾਣੇ ਵੀ ਨਹੀਂ ਦਿਖਾਉਂਗਾ 15 ਲੇਕਿਨ ਰਾਜੇ ਕੇ ਸੋਨੇ ਹੋਣਗੇ ਤੁਸੀਂ 15 ਦੇ 15 ਹੀ ਵਾਇ ਕਰ ਲੋਗੇ ਅਸੀਂ ਚੱਲ ਰਹੇ ਸੀ ਵੈਰਾਈਟੀ ਦੇ ਨਾਲ ਵੈਰਾਈਟੀ ਤੁਹਾਨੂੰ ਦਿਖਾਣੀ ਹੈ ਬਹੁਤ ਸੋਹਣੀ 15 20 ਸੂਟ ਦਿਖਾਣੇ ਆ ਤੁਹਾਡਾ ਟਾਈਮ 15 20 ਮਿੰਟ ਦਾ ਲੈਣਾ ਹੈ ਲੇਕਿਨ ਮਜ਼ਾ ਆਏਗਾ ਤੁਹਾਨੂੰ ਚੰਗੇ ਚੰਗੇ ਚੀਜ਼ਾਂ ਜਿਵੇਂ ਇੱਕ ਸੂਟ ਮੈਂ ਪਹਿਲੇ ਨੰਬਰ ਤੇ ਜਿਹੜਾ ਖੋਲਿਆ ਇਹਦਾ ਕਲਰ ਹੈ ਪੀਕਾਕ ਫੈਬਰਿਕ ਆਏਗਾ ਕ੍ਰਿਸਟਲ ਟਿਸ਼ੂ ਦੁਪੱਟਾ ਹੈਗਾ ਆਰਗੇਂਜਾ ਦਾ ਤੁਸੀਂ ਕੰਮ ਦੀ ਕਢਾਈ ਤੁਸੀਂ ਦੇਖੋ ਥੋੜਾ ਜਿਹਾ ਦੇਖੋ ਕਢਾਈ ਦੇਖੋ ਚੁੰਨੀ ਦੀ ਕਢਾਈ ਦੇਖੋ ਬਹੁਤ ਏ ਕਲਾਸ ਜਿੰਨੂੰ ਅਸੀਂ ਕਹਿੰਦੇ ਨਾ ਅਸੀਂ ਪ੍ਰੀਮੀਅਮ ਪਾਣਾ ਹੈ ਰਿਚ ਪਾਣਾ ਹੈ ਹਾਈ ਪਾਣਾ ਹੈ ਇਹ ਉਹਨਾਂ ਚੀਜ਼ਾਂ ਨੂੰ ਤੁਸੀਂ ਜਦੋਂ ਫੀਲ ਕਰੋਗੇ ਤਾਂ ਤੁਸੀਂ ਮੇਰੇ ਤੋਂ ਸ਼ਾਪਿੰਗ ਕਰੋਗੇ ਦਿਲ ਨਾਲ ਕਿਉਂਕਿ ਮੇਰੇ ਕੋਲ ਜੋ ਚੀਜ਼ਾਂ ਮਿਲਦੀਆਂ ਨੇ ਉਹ ਤੁਹਾਨੂੰ ਲੁਧਿਆਣੇ 'ਚ ਨਹੀਂ ਮਿਲਦੀਆਂ ਬਹੁਤ ਰੇਅਰ ਸਟੋਰ ਹੁੰਦੇ ਨੇ ਜੋ ਪ੍ਰੀਮੀਅਮ ਕੁਆਲਿਟੀ ਵੇਚਣਾ ਪਸੰਦ ਕਰਦੇ ਨੇ ਪ੍ਰੀਮੀਅਮ ਕੁਆਲਿਟੀਜ਼ ਮਾਰਜਨ ਘੱਟ ਹੁੰਦਾ ਔਰ ਡਿਜ਼ਾਈਨ ਬਹੁਤ ਸੋਹਣੇ ਹੁੰਦੇ ਨੇ ਸਸੇ ਸਾਡੀ ਕੋਸ਼ਿਸ਼ ਹੁੰਦੀ ਹੈ ਤੁਹਾਡੇ ਕਰ ਡਿਜ਼ਾਈਨ ਸੋਹਣੇ ਜਾਣ ਔਰ ਕੁਆਲਿਟੀ ਵਧੀਆ ਜਾਏ ਨਵੀਂ-ਨਵੀਂ ਚ ਜਦ ਤੁਸੀਂ ਫੰਕਸ਼ਨ ਵਿੱਚ ਪਾਉ। ਐਵੇਂ ਜਦੋਂ ਤੁਸੀਂ ਚੀਜ਼ਾਂ ਪਾਉਂਦੇ ਹੋ ਨਾ ਫਿਰ ਪਤਾ ਲੱਗਦਾ ਹੈ ਕਿ ਮੈਂ ਕੀ ਪਾਣਾ ਹੈ ਤੇ ਮੈਨੂੰ ਕੀ ਚਾਹੀਦਾ। ਸਭ ਤੋਂ ਖੁਸ਼ੀ ਦੀ ਗੱਲ ਕਿਹੜੀ ਹੈ? ਇਹਦੀ ਬਾਹਾਂਵਾਂ ਦੇ ਉੱਤੇ ਕਢਾਈ ਵੀ ਬਹੁਤ ਭਾਰੀ ਹੈ। ਇਹ ਦੇਖੋ ਬਾਹਾਂ ਨਾਲ ਅਰੇ ਦੇਖੋ ਜੀ ਬਾਟਮ ਤੇ ਬਾਟਮ ਤੇ ਤੁਸੀਂ ਪ੍ਰਿੰਟ ਬਣਾ ਸਕਦੇ ਹੋ ਉੱਚੀ ਏਡੀ ਵਾਲੀ ਸਲਵਾਰਾ ਬਣਾ ਸਕਦੇ ਹੋ ਸਿੱਧੇ ਪੌਂਚੇ ਬਣਾ ਸਕਦੇ ਹੋ ਅੱਜ ਕੱਲ ਦੇ ਤੁਹਾਨੂੰ ਪਤਾ ਹੈ ਸਟਾਈਲ ਬਹੁਤ ਚੱਲਦਾ ਤੇ ਉਹਨਾਂ ਦੇ ਕਢਾਈ ਵੀ ਅਸੀਂ ਕਰਾਤੀ ਪੈਰਾਂ ਤੇ ਵੀ ਤੇ ਨਾਲ 슬ੀਵਸ ਤੇ ਕਢਾਈ ਤੇ ਹੈਗੀ ਹੈ ਜੋ ਤੁਹਾਨੂੰ ਨਜ਼ਰ ਆ ਰਹੀ ਹੈ ਸ਼ਰਟ ਬਹੁਤ ਸੋਹਣੀ ਹੈ ਐਵੇਂ ਦੀਆਂ ਸੋਹਣੀਆਂ ਚੀਜ਼ਾਂ ਕਿੱਥੇ ਮਿਲਦੀਆਂ ਨੇ ਮੇਰੇ ਸਟੋਰ ਸਲੂਜਾ ਤੇ ਆ ਜਾਓ ਤੁਸੀਂ ਵੀਡੀਓ ਸ਼ਾਪਿੰਗ ਵੀ ਕਰ ਸਕਦੇ ਹੋ ਮੇਰੇ ਕੋਲ ਦੋਵੇਂ ਸਰਵਿਸ ਇਸ अवेलेबल ਨੇ ਵੀਡੀਓ ਸ਼ਾਪਿੰਗ ਕਰੋ ਜਾਂ ਤੁਸੀਂ ਮੇਰੇ ਸਟੋਰ ਤੇ ਆਓ ਸਟੋਰ ਤੇ ਆਓਗੇ ਤਾਂ ਵੀ ਤੁਹਾਨੂੰ ਅਸੀਂ 200 ਸੂਟ ਦਿਖਾ ਸਕਦੇ ਆਂ ਵੀਡੀਓ ਕਾਲ ਕਰੋਗੇ ਤਾਂ ਵੀ 200 ਸੂਟ ਦਿਖਾ ਸਕਦੇ ਆਂ ਸਾਡ ਨੂੰ ਤੁਹਾਨੂੰ ਸਾਡੇ ਲਈ ਤੁਹਾਨੂੰ ਵੈਰਾਈਟੀ ਦਿਖਾਣਾ ਇਹ ਖੁਸ਼ੀ ਦੀ ਗੱਲ ਹੈ ਅੱਗੇ ਚੱਲਦੇ ਆਂ ਜੀ ਨੈਕਸਟ ਆਈਟਮ ਤੇ ਲੈ ਪ੍ਰਿਆ ਆ ਆ ਦਿਖਾਈਏ ਆ ਸਰ ਦਿਖਾਓ ਆ ਵਧੀਆ ਹੈ ਇਹ ਲਓ ਜੀ ਇਹ ਪ੍ਰਿਆ ਦੀ ਪਸੰਦ ਹੈ ਤੁਹਾਨੂੰ ਸੂਟ ਦਿਖਾਉਂਦੇ ਆਂ ਬਹੁਤ ਐਕਸਕਲੂਸਿਵ ਚੀਜ਼ ਆਈ ਏ ਔਰ ਜੈਂਟਰੀ ਵੀ ਦੁਪੱਟਾ ਵੀ ਵੇਖੋ ਇਹ ਦੇਖੋ ਜੀ ਦੁਪੱਟਾ ਆ ਇੰਨਾ ਸੋਹਣਾ ਦੁਪੱਟਾ ਬਹੁਤ ਸੋਹਣਾ ਦੇਖੋ ਜੀ ਦੁਪੱਟਾ ਹੈ ਜੀ ਕਿਉਂਕਿ ਦੇਖੋ ਜੀ ਇਹ ਜਿਹੜੀਆਂ ਮੇਰੀਆਂ ਹੈਲਪਰ ਨੇ ਇਹੀ ਮੋਸਟਲੀ ਸੇਲ ਕਰਦੀਆਂ ਨੇ ਤੇ ਇਹਨਾਂ ਨੂੰ ਪਤਾ ਹੁੰਦਾ ਕਿ ਕਿਹੜੇ ਕਾਊਂਟਰ ਤੇ ਕਿਹੜੀ ਚੀਜ਼ ਜ਼ਿਆਦਾ ਵਿਕਦੀ ਹੈ ਤੇ ਜਿੱਦਾਂ ਇਹਨਾਂ ਲੋਕਾਂ ਨੂੰ ਕਨਸੈਪਟ ਦਾ ਆਈਡੀਆ ਜ਼ਿਆਦਾ ਹੁੰਦਾ ਉਵੇਂ ਹੀ ਤੁਹਾਨੂੰ ਅਸੀਂ ਦੱਸਦੇ ਹਾਂ ਜੀ ਕਿਹੜੀ ਚੀਜ਼ ਜ਼ਿਆਦਾ ਵਿਕਦੀ ਹੈ ਕਿਹੜੀ ਚੀਜ਼ ਜ਼ਿਆਦਾ ਚਾਹੀਦੀ ਹੈ ਕਿਹੜੀ ਚੀਜ਼ ਜ਼ਿਆਦਾ ਸੇਲ ਚੱਲਦੀ ਹੈ ਕਿਉਂ ਤੇਰੀ ਵੀ ਪਸੰਦਾਂ ਕੀrti ਆਹੀ ਏ ਤੈਨੂੰ ਕਿਹੜੀ ਪਸੰਦ ਆ ਪੀਸ ਇਹਨਾਂ ਨੂੰ ਆਪ ਪਸੰਦ ਲੱਗ ਰਹੀ ਐ ਇਹਨਾਂ ਨੂੰ ਇਹ ਵਾਲਾ ਪਸੰਦ ਲੱਗਦਾ ਸੀ ਕਿਰਤੀ ਦੇ ਪਸੰਦਾ ਵੀ ਦਿਖਾ ਦਿੰਨੇ ਆ ਜੀ ਇਹ ਦੇਖੋ ਜੀ ਕਿਰਤੀ ਦੇ ਪਸੰਦਾ ਵੀ ਦੇਖੋ ਪਿਆ ਸਾਰੀ ਦੀ ਸਕਰਟ ਵੀ ਆ ਵੀ ਦੇਖੋ ਇਹ ਦੇਖੋ ਜੀ ਇਹਦੇ ਨਾਲ ਫਰੌਕ ਬਣਾਈਏ ਸੀ ਨਾਲ ਦੇਖੋ ਲਹਿੰਗਾ ਆਏਗਾ نیچے ਬਹੁਤ ਸੋਹਣਾ ਨਾਲ ਲਹਿੰਗਾ ਹੈ ਲਹਿੰਗਾ ਅਨਸਟਿਚ ਹੈਗਾ ਕਿਉਂਕਿ ਕਈਆਂ ਦੇ ਸਾਈਜ਼ ਵੱਖਰੇ ਵੱਖਰੇ ਹੁੰਦੇ ਆ ਅਸੀਂ ਉਹਨੂੰ ਸਟਿਚ ਕਰਾ ਕੇ ਵੀ ਦੇ ਦੇਵਾਂਗੇ ਕੋਈ ਦਿੱਕਤ ਨਹੀਂ ਇਹ ਨਾਲ ਆ ਲੈ ਕੇ ਆਏ ਚੁੰਨੀਆਂ ਵੀ ਚਨੌਂ ਸ਼ਫੌਂਦੀ ਨਾਲ ਚੁੰਨੀ ਐਵੇਂ ਰੀ ਸੋਨੀਆਂ ਚੀਜ਼ਾਂ ਲਈ ਹੀ ਅਸੀਂ ਜਾਣੇ ਜਾਂਦੇ ਹਾਂ ਜੀ ਲੁਧਿਆਣੇ ਦੇ ਅੰਦਰ ਕਿਸੇ ਦੂਜਾ ਤਾਂ ਕੀ ਮਿਲਦਾ ਸਟਾਈਲ ਮਿਲਦਾ ਕੁਆਲਿਟੀ ਮਿਲਦੀ ਹੈ ਐਸੇ ਤੁਸੀਂ ਹਰ ਜਗ੍ਹਾ ਦੇ ਨੇ ਲੇਕਿਨ ਦੋ ਉੱਥੇ ਜਿੱਥੇ ਪੈਸੇ ਦਾ ਮੁੱਲ ਵੀ ਪੈਸੇ ਚੀਜ਼ ਮੰਨੂ ਆ ਗਈ ਇੱਕਦਮ ਲੇਟੈਸਟ ਵਧੀਆ ਯਾਰ ਹੁਣ ਤੁਸੀਂ ਲੋਕ ਆਪਣੇ ਚ ਹੀ ਖਪ ਪਾਈ ਜਾਂਦੇ ਹੋ ਸਰ ਆ ਕਹਿ ਰਹੀ ਆ ਦਿਖਾਓ ਮੈਂ ਕਹਿ ਰਹੀ ਆ ਦਿਖਾਓ ਉਹ ਸਾਰੇ ਆਪਾਂ ਸਾਰੇ ਦਿਖਾਵਾਂਗੇ ਇਹਨਾਂ ਨੂੰ ਦੇਖੋ ਸਾਰੇ ਲੈ ਕੇ ਆਏ ਆ ਤੁਹਾਡੇ ਲਈ ਲੈ ਕੇ ਆਏ ਆ ਹੂੰ ਦੇਖੋ ਜੀ ਹੁਣ ਆਪਸ ਹੀ ਲੜੀ ਜਾਂਦੀਆਂ ਨੇ ਕਿ ਤੁਹਾਨੂੰ ਕਿਹੜਾ ਦਿਖਾਣਾ ਬਟ ਆਪਾਂ ਤੁਹਾਨੂੰ ਸਾਰੇ ਸੂਟ ਦਿਖਾਣੇ ਆ ਜਿਵੇਂ ਤੁਸੀਂ ਇਹ ਦੇਖ ਰਹੇ ਸੀ ਕਿੰਨਾ ਵਧੀਆ ਸੂਟ ਹੈ ਹਰ ਮੌਕੇ ਤੇ ਤੁਸੀਂ ਪਾ ਸਕਦੇ ਹੋ ਨਾਲ ਦੀ ਚੁੰਨੀ ਤੇ ਬਹੁਤ ਅਲਟੀਮੇਟ ਹੈ ਬਹੁਤ ਸੋਹਣੀਆਂ ਚੀਜ਼ਾਂ ਲਈ ਸਲੂਜਾ ਫੇਮਸ ਹੈ ਜੀ ਸਲੂਜਾ ਵੈਰਾਈਟੀ ਲੈਂਦਾ ਤੁਹਾਨੂੰ ਕੁਆਲਿਟੀ ਦਿੰਦਾ ਹੈ ਅਪਡੇਟ ਕਰਦਾ ਨਵੇਂ-ਨਵੇਂ ਕਲੈਕਸ਼ਨ ਨਾਲ ਇਸ ਤੋਂ ਬਾਅਦ ਵੀ ਦੇਖੋ ਇਹ ਵੀ ਲਿਆਓ ਜੀ ਆ ਵੀ ਬਹੁਤ ਸੋਹਣਾ ਹੈ ਇਹ ਵੀ ਬਹੁਤ ਸੋਹਣਾ ਜੀ ਇਹ ਲਓ ਜੀ ਲਓ ਜੀ ਅਰ ਤੇ ਮੋਹਰ ਲੱਗੀ ਹੈ ਜੀ ਹੁਣ ਸੋਨੇ ਦੀ ਬਹੁਤ ਸੋਨਾ ਸੂਰ ਤੁਸੀਂ ਦੇਖਣਾ ਚਾਹੁੰਦੇ ਹੋ ਨਾਲ ਤੁਸੀਂ ਦੇਖੋ ਲੇਟੈਸਟ ਹੈਗਾ ਜੀ ਤਸਰ ਸਿਲਕ ਦੇ ਉੱਪਰ ਆਏਗਾ ਬਹੁਤ ਸੋਹਣੀ ਕਢਾਈ ਦੇ ਨਾਲ ਬਹੁਤ ਸੋਨਾ ਗਲੇ ਦਾ ਸਟਾਈਲ ਬਣਾਇਆ ਸੀ ਨਾਲ ਦੇਖੋ ਜੀ ਇਹਦੀ ਪਿਓਰ ਦੀ ਚੁੰਨੀ ਦੇਖੋ ਜੀ ਇਹ ਦੇਖੋ ਜੀ ਪਿਓਰ ਦੀ ਚੁੰਨੀ ਬਹੁਤ ਸੋਹਣੀ ਨਾਲ ਚੁੰਨੀ ਦੇਖੋ ਮੰਨੂ ਵੀ ਅੱਛਾ ਲੱਗਦਾ ਹੈ ਮੰਨੂ ਵੀ ਬਹੁਤ ਅੱਛਾ ਲੱਗਦਾ ਹੈ ਕਿ ਜਦੋਂ ਮੈਂ ਪ੍ਰੋਡਕਟ ਲਾਈਵ ਕਰਦਾ ਨਾ ਤਾਂ ਮਨ ਨੂੰ ਦਿਲੋਂ ਦੀ ਖੁਸ਼ੀ ਹੁੰਦੀ ਹੈ ਕਿ ਮੈਂ ਇੱਕ ਅੱਛੀ ਅਲਟੀਮੇਟ ਚੀਜ਼ ਤੁਹਾਡੇ ਲਈ ਲੈ ਕੇ ਆਇਆ ਹੈ ਰੋ ਚੀਜ਼ ਇੱਕ ਸੋਹਣੀ ਦਿਖਾਈ ਜਾਂਦੀ ਹੈ ਨਾ ਤੇ ਚਿਹਰੇ ਤੇ ਖੁਸ਼ੀ ਵੀ ਹੁੰਦੀ ਹੈ ਦਿਮਾਗ ਵੀ ਇੱਕਦਮ ਫਰੈਸ਼ ਹੁੰਦਾ ਕਿ ਮੈਂ ਵਧੀਆ ਚੀਜ਼ ਲੈ ਕੇ ਆ ਕਿਦਾਂ ਦਾ ਲੱਗ ਰਿਹਾ ਜੀ 컬러 ਦੇਖੋ ਕਿੰਨਾ ਸੋਹਣਾ ਹੈ ਮੇਰੇ ਕੋਲ ਹਰ ਜਿਹੜੇ ਵੀ ਡਿਜ਼ਾਈਨ ਤੁਹਾਨੂੰ ਦਿਖਾ ਰਿਹਾ ਸਾਰਿਆਂ ਦੇ ਕਲਰ ਵੀ ਮਿਲ ਜਾਣਗੇ ਬਟ ਲਾਈਵ ਵਿੱਚ ਮੈਂ ਇੱਕ ਇੱਕ ਦੋ ਦੋ ਕਲਰ ਦਿਖਾ ਸਕਦਾ ਲੇਕਿਨ ਡਿਜ਼ਾਈਨ ਤੁਹਾਨੂੰ ਜਿਆਦਾ ਦਿਖਾ ਸਕਦਾ ਸਰ ਆ ਦਿਖਾਓ ਹੁਣ ਅਨਾਰਕਲੀ ਅਨਾਰਕਲੀ ਦਿਖਾ ਦਿਓ ਆ ਦਿਖਾਓ ਲੈ ਲਿਆ ਜੀ ਇਹ ਜੀ ਲਿਓ ਜੀ ਪ੍ਰਿਆ ਦੀ ਫੇਵਰੇਟ ਆ ਸਭ ਤੋਂ ਵਧੀਆ ਸਭ ਤੋਂ ਵਧੀਆ ਜੀ ਇਹ ਦੇਖੋ ਜੀ ਅਨਾਰਕਲੀ ਬਹੁਤ ਜਿਆਦਾ ਫੈਸ਼ਨ ਹੈ ਅਨਾਰਕਲੀ ਦੇ ਨਾਲ ਸਲਵਾਰਾਂ ਬਹੁਤ ਜਿਆਦਾ ਫੈਸ਼ਨ ਹੈ ਇਹ ਚੀਜ਼ਾਂ ਦੇਖੋ ਜੀ ਫੋਨ ਤੁਹਾਨੂੰ ਦਿਖਾਉਂਦੇ ਆਂ ਦੀ ਚੁੰਨੀ ਬਹੁਤ ਲਾਜਵਾ ਆਵੇ ਮਹਿੰਦੀ ਕਲਰ ਦਾ ਪੀਸ ਇਹ ਦੇਖੋ ਜੀ ਚੁੰਨੀਆਂ ਦੀ ਕਿੰਨੀ ਸੋਹਣੀ ਕਢਾਈ ਹੈ ਇਹ ਦੀ ਚ ਬਹੁਤ ਸੋਹਣੀ ਕਢਾਈ ਹੈ ਜੀ ਵਾਕਈ ਬਹੁਤ ਸੋਹਣੀ ਕਢਾਈ ਹੈ ਐਵੇਂ ਦੀ ਚੀਜ਼ਾਂ ਦੇਖੋ ਇਹ ਆਏਗੀ ਜੀ ਇਹਦੀ ਸਲਵਾਰ ਸਲਵਾਰ ਤੇ ਵੀ ਨਾਲ ਕਢਾਈ ਆਪਾਂ ਕਰਾਈ ਪਹੁੰਚਿਆ ਤੇ ਬਹੁਤ ਸਪੈਸ਼ਲ ਚੀਜ਼ਾਂ ਮਿਲਦੀਆਂ ਨੇ ਸਾਡੇ ਸਟੋਰ ਤੇ ਸਾਡਾ ਟਾਰਗੇਟ ਕਪੜਾ ਵੇਚਣਾ ਤੇ ਹੈਗਾ ਹੀ ਏ ਨਾਲ ਤਾਂ ਉਹ ਚੀਜ਼ਾਂ ਨੂੰ ਅਪਡੇਟ ਕਰਾਉਣਾ ਵੀ ਹੈ ਕਿ ਆਇਆ ਕੀ ਤੇ ਬੰਦ ਕੀ ਰਿਹਾ ਤੇ ਨਵਾਂ ਕੀ ਚੱਲ ਰਿਹਾ ਅੱਜ ਕਲਰ ਵੀ ਨਵੇਂ ਆ ਗਏ ਡਿਜ਼ਾਈਨ ਵੀ ਨਵੇਂ ਆ ਗਏ ਸਟਾਈਲ ਵੀ ਨਵੇਂ ਆਏ ਹੈ ਇੱਕ ਤਰ੍ਹਾਂ ਇੱਕ ਸੋਹਣੀਆਂ ਚੀਜ਼ਾਂ ਕਿੱਥੇ ਮਿਲਣਗੇ ਤੁਹਾਨੂੰ ਸਾਡੇ ਸਟੋਰ ਤੇ ਆਓ ਕੋਈ ਵੀ ਚੀਜ਼ ਲੈਣੀ ਹੈ ਵਧੀਆ ਤੋਂ ਵਧੀਆ ਲੈਣੀ ਹੈ ਸਟਾਈਲਿਸ਼ ਲੈਣੀ ਹੈ ਉਹਨਾਂ ਯਾਰ ਤੁਸੀਂ ਲੋਕ ਆਪਣੀ ਚੋਇਸਾਂ ਅੱਜ ਲੱਗ ਗਏ ਹੋ ਆ ਲਓ ਲਿਓ ਸਾਰੇ ਜ਼ੋਰ ਦਿਖਾਣੇ ਆਪਾਂ ਆ ਸਟੋਰ ਦਾ ਸਭ ਤੋਂ ਵਧੀਆ ਪੀਸ ਐ ਲੈ ਲੋ ਜੀ ਸਟੋਰ ਦਾ ਸਾਰਿਆਂ ਤੋਂ ਵਧੀਆ ਪੀਸ ਦਿਖਾਉਂਦੇ ਸਭ ਤੋਂ ਸੋਹਣਾ ਕਲਰ ਕਲਰ ਵੀ ਬਹੁਤ ਸੋਹਣਾ ਹੈ ਜੀ ਇਹਦਾ ਇਥੇ ਨੂੰ ਵਧੀਆ ਬਹੁਤ ਸੋਹਣਾ ਸਟਾਈਲਿਸ਼ ਕੰਮ ਦੇਖੋ ਤੁਸੀਂ ਪਿਓਰ ਕਟ ਦਾਣੇ ਦਾ ਜਿਵੇਂ ਲੱਗਦਾ ਆਪਾਂ ਹੀਰੇ ਜੜ ਕੇ ਦਿੱਤੇ ਆ ਜੀ ਉਦਾਂ ਦਾ ਸੂਟ ਏ ਨਾਲ ਸਭ ਤੋਂ ਜੋ ਆਦੀ ਵੱਡੀ ਗੱਲ ਹੈਗੀ ਏ ਆਦੀ ਬਾਹਮਾਂ ਵੀ ਬਹੁਤ ਸੋਹਣੀਆਂ ਅਸੀ ਬਨਵਾਈਆਂ ਨੇ ਬਾਹਮਾਂ ਤੇ ਵੀ ਕਢਾਈ ਬਹੁਤ ਸੋਹਣੀ ਇਹ ਦੇਖੋ ਜੀ ਕੱਲੀ ਕੱਲੀ ਬਾਹ ਤੇ ਕਢਾਈ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਇਹ ਸ਼ਰਟ ਦਾ ਤੁਸੀਂ ਦੇਖੋ 프ਰੰਟ ਹੁਣ ਦਿਖਾਉਂਗਾ ਮੈਂ ਤੁਹਾਨੂੰ ਆਦੀ ਚੁੰਨੀ ਇਹ ਆਇਗਾ ਸ਼ਰਟ ਦਾ 프ਰੰਟ ਹੁਣ ਦਿਖਾਉਂਗਾ ਮੈਂ ਤੁਹਾਨੂੰ ਆਦੀ ਚੁੰਨੀ ਖੋਲ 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 ਪੂਰਾ ਖੋਲ ਹੁਣ ਦਿਖਾਉ ਮਤਨ ਮਦੀ ਚੁੰਨੀ ਇਹ ਦੇਖੋ ਜੀ ਚੁੰਨੀ ਕਿੰਨੀ ਸੋਹਣੀ ਚੁੰਨੀ ਹੈ ਐਦਾਂ ਲਈ ਹੋਏ ਚੁੰਨੀ ਕਿੰਨੀ ਜੱਚੂਗੀ ਬਹੁਤ ਸੋਹਣਾ ਕਲਰ ਬਹੁਤ ਸੋਹਣਾ ਡਿਜ਼ਾਈਨ ਕਈ ਵਾਰ ਤੇ ਮਨ ਕਰਦਾ ਮੈਂ ਵੀ ਕੁੜੀ ਬਣ ਕੇ ਪੈਦਾ ਹੋ ਜਾਂਦਾ ਤੇ ਮੈਂ ਇਹਨੇ ਕਲਰ ਪਾ ਸਕਦਾ ਸੀ ਸਾਡੇ ਕੋਲ ਤੇ ਉਹ ਹੀ ਨੀਲੇ ਕਾਲੇ ਰਹ ਜਾਂਦੇ ਆ ਕਲਰ ਪਾਣ ਨੂੰ ਇਹ ਦੇਖੋ ਜੀ ਕਿੰਨੇ ਸੋਹਣ ਟੋਰੀ ਕਲਰ ਹੈਗਾ ਸਗਨਾ ਤੇ ਪਾਣ ਵਾਲਾ ਸਜਣੇ ਵਾਲਾ ਹਰ ਰੰਗ ਤੇ ਫੱਬਨ ਵਾਲਾ ਸੂਟ ਹੈ ਜੀ ਬਹੁਤ ਪਿਆਰਾ ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਗਾ ਜੀ ਹੋਰ ਇੱਕ ਚੀਜ਼ ਬਹੁਤ ਸੋਹਣਾ ਹੈ ਮਿਲ ਕੋ ਨਿਊ ਕੰਬੀਨੇਸ਼ਨ ਬ੍ਰਿੰਜ਼ਲ ਕਲਰ ਬਹੁਤ ਸੋਹਣਾ ਕਲਰ ਸਭ ਤੋਂ ਅਲਟੀਮੇਟ ਕਲਰ ਅਲਟੀਮੇਟ ਕਲਰ ਦੇਖੋ ਜੀ ਬਿਲਕੁਲ ਜੀ ਅਲਟੀਮੇਟ ਹੀ ਹੈਗਾ ਇਹ ਦੇਖੋ ਬਿਲਕੁਲ ਨਿਊ ਕਢਾਈਆਂ ਨਿਊ ਸਟਾਈਲ ਦੇ ਅੰਦਰ ਆਏਗਾ ਨਾਲ ਦੀ 슬ੀਵਸ ਤੇ ਵੀ ਵਰਕ ਨਜ਼ਰ ਆ ਰਿਹਾ ਤੁਹਾਨੂੰ ਫਰੰਟ ਤੇ ਕੰਮ ਹੁਣ ਇਹ ਦੇਖੋ ਜੀ ਦੇਖੋ ਜੀ ਸ਼ਗਨ ਵਾਲੀ ਚੁੰਨੀ ਅੱਜ ਕੱਲ੍ਹ ਨਾ ਫੇਰੀਆਂ ਵਿੱਚ ਆਟ ਕਲਰ ਵੀ ਬਹੁਤ ਚੱਲਦੇ ਆ ਤੁਸੀਂ ਫੇਰਿਆਂ ਲਈ ਇਹ ਔਡ ਕਲਰ ਵੀ ਯੂਜ਼ ਕਰ ਸਕਦੇ ਹੋ ਤੇ ਵੈਸੇ ਫੰਕਸ਼ਨਲ ਹੈ ਫੇਰਿਆਂ ਦੇ ਬਾਅਦ ਵਾਲਾ ਸੂਟ ਹੈ ਲੇਕਿਨ ਕਈ ਲੋਕ ਅੱਜਕੱਲ ਫੇਰਿਆਂ ਵਿੱਚ ਵੀ ਰੰਗ ਚੇਂਜ ਕਰਕੇ ਪਾਣ ਲੱਗ ਗਏ ਆ ਤੇ ਤੁਸੀਂ ਉਦਾਂ ਲਈ ਵੀ ਇਹਨੂੰ ਯੂਜ਼ ਕਰ ਸਕਦੇ ਹੋ ਬਣਿਆ ਹੋਇਆ ਜੀ ਡਿਸ਼ੀਨ ਕਰੇਦੇ ਉੱਤੇ ਇਹ ਬਣਿਆ ਦੀ ਚਨੌਂ ਸ਼ਪੌਨ ਦੇ ਉੱਤੇ ਖੁੱਲੇ ਲੰਬੇ ਚੌੜੇ ਸੂਟ ਨੇ ਜੀ ਖੁੱਲੇ ਹੀ ਚੁੰਨੀਆਂ ਨੇ ਤੇ ਐਵੇਂ ਦੀ ਕਲੈਕਸ਼ਨ ਜੋ ਤੁਹਾਡੇ ਸਟੋਰ ਤੋਂ ਤੁਸੀਂ ਲੈਣ ਆਂਦੇ ਹੋ ਜਾਂ ਵੀਡੀਓ ਕਾਲ ਦੇ ਤਰ੍ਹਾਂ ਸ਼ਾਪਿੰਗ ਕਰਦੇ ਹੋ ਤੁਹਾਨੂੰ ਮਜ਼ਾ ਪੂਰਾ ਆਣਾ ਕਿਉਂਕਿ ਤੁਹਾਨੂੰ ਵੈਰਾਈਟੀ ਮਿਲੇਗੀ ਨਵੀਂ ਤੋਂ ਨਵੀਂ ਇਹ ਦੇਖੋ ਜੀ ਸਾਈਜ਼ ਦੇਖੋ ਜੀ ਇਹਨਾਂ ਦੇ ਕਿੰਨਾ ਜ਼ਬਰਦਸਤ ਕਲੈਕਸ਼ਨ ਹੈ ਕਲਰਾਂ ਦੇ ساتھ ساتھ ਡਿਜ਼ਾਈਨ ਡਿਜ਼ਾਈਨਰਾਂ ਦੀ ਵੀ ਪੂਰੀ ਮਾਸਤਰੀ ਹੈ ਕਲੈਕਸ਼ਨ ਦੀ ਤੇ ਚਲੋ ਮਾਸਤਰੀ ਹੈਗੀ ਹੈ ਡਿਜ਼ਾਈਨ ਵੀ ਦੀ ਬੜੀ ਮਾਸਤਰੀ ਹੈ ਕਲਰ ਬਹੁਤ ਸੋਹਣੇ ਤੁਹਾਨੂੰ ਮਿਲਣਗੇ ਸਾਡੇ ਸਟੋਰ ਤੇ ਲਓ ਕਿਚ ਆਹ ਲੋ ਆਹ ਕਲਰ ਲੋ ਇਹ ਬਹੁਤ ਸੋਹਣਾ ਪੀਸ ਹੈ ਜੀ ਇਹਦੀ ਬੜੀ ਡਿਮਾਂਡ ਹੈ ਜੀ ਜਦੋਂ ਦੀ ਅਸੀਂ ਤੇ ਰੀਲ ਪਾਈ ਹੈ ਤੇ 15 16 ਸੂਟ ਅਸੀਂ ਵੇਚ ਚੁੱਕੇ ਆ ਰੀਲ ਹੀ ਇਹਦੀ ਬੜੀ ਹਿੱਟ ਹੋਈ ਹੈ ਇੰਸਟਾਗ੍ਰam ਤੇ ਆਪਾਂ ਇਹਦੀ ਰੀਲ ਬਣਾ ਕੇ ਪਾਈ ਹੈ ਫੇਸਬੁਕ ਤੇ ਵੀ ਪਾਈ ਹੈ ਤੇ YouTube ਤੇ ਅਰੇ 15 16 ਸੌਟ ਅਸੀਂ ਵੇਚ ਚੁੱਕੇ ਆ ਪਾ ਲਓ ਜੀ ਆ ਰੁਪਟਾ ਇਹਦਾ ਇਹ ਦੇਖੋ ਜੀ ਚੁੰਨੀਆਂ ਦੀ ਬਹੁਤ ਵਧੀਆ ਚੀਜ਼ਾਂ ਐਵੇਂ ਦੀਆਂ ਚੀਜ਼ਾਂ ਅਟਰੈਕਟਿਵ ਲੱਗਦੀਆਂ ਨੇ ਪਾਈਆਂ ਹੋਈਆਂ ਸੋਨੀਆਂ ਜੈਂਟਰੀ ਕਿਸੇ ਵੀ ਫੰਕਸ਼ਨ ਵਿੱਚ ਪਾ ਕੇ ਖੜ ਜੋ ਆਪਣੇ ਹੀ ਬੋਲ ਵਾਲਾ ਬਣ ਜਾਂਦੇ ਜੀ ਆਪਣੇ ਹੀ ਗੱਲਬਾਤ ਬਣਦੀ ਏ ਕਿ ਚਲੋ ਜੀ ਪੀਸ ਕਿੰਨਾ ਸੋਨਾ ਜਦੋਂ ਤੇ ਰੀਲ ਪਾਈ ਹੈ 15 16 ਪੀਸ ਦੇ ਆਰਡਰ ਪੂਗਤਾ ਚੁੱਕੇ ਆ ਅੱਗੇ ਵੀ ਵੇਚੀ ਜਾ ਰਹੇ ਆ ਮਾਲ ਫੈਕਟਰੀ ਠਾ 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 ਬਣਦੀ ਜਾ ਰਹੇ ਆ ਤੁਹਾਨੂੰ ਜੋ ਪਸੰਦ ਹੈ ਜਿਹਦਾ ਨਾ ਪਸੰਦ ਹੈ ਤੁਸੀਂ ਸਾਨੂੰ ਦੱਸਣਾ ਹੈ ਤੁਹਾਨੂੰ ਚਾਹੀਦਾ ਕੀ ਹੈ ਕਿਦਾਂ ਦਾ ਚਾਹੀਦਾ ਹੈ ਲੈ ਹੁਣ ਆ ਦਿਖਾਓ ਤੇ ਕਿਆ ਲਖੋ ਜੀ ਆਹ ਦੇਖੋ ਕਿੰਨਾ ਕੁੜੀਆਂ ਵਾਸਤੇ ਸਭ ਤੋਂ ਸੋਨਾ ਸੂਟ ਆਨਿਅਨ ਸ਼ੇਡ ਦੇ ਅੰਦਰ ਲਾਈਟ ਆਨਿਅਨ ਸ਼ੇਡ ਦੇ ਅੰਦਰ ਆਏਗਾ ਪੀਸ ਔਰਗੇਂజా ਪਿਓਰ ਉਹ ਪਿਓਰ ਔਰ ਨਹੀਂ ਸੌਰੀ ਇਹ ਪੇਪਰ ਸਿਲਕ ਹੈ ਜੀ ਪਿਓਰ ਪੇਪਰ ਸਿਲਕ ਦੇ ਉੱਪਰ ਆਇਆ ਹੈ ਜੀ ਪਿਓਰ ਪੇਪਰ ਸਿਲਕ ਨਾਲ ਆਦੀ ਤੁਸੀਂ ਦੇਖੋ ਚੁੰਨੀ ਬਹੁਤ ਅਲਟੀਮੇਟ ਕਲੈਕਸ਼ਨ ਕੁੜੀਆਂ ਲਈ ਬਹੁਤ ਸੋਨਾ ਸੂਟ ਹੈ ਜੋ ਸਲਵਾਰ ਸੂਟ ਪਾਣਾ ਪਸੰਦ ਕਰਦੀਆਂ ਨੇ ਜੇ ਪੈਂਟ ਸੂਟ ਪਾਣਾ ਪਸੰਦ ਕਰਦੀਆਂ ਨੇ ਇਹ ਉਹਨਾਂ ਲਈ ਬੜੀ ਅਲਟੀਮੇਟ ਚੀਜ਼ ਹੈਗੀ ਏ ਤੁਸੀਂ ਇਹਦੀ ਖੂਬਸੂਰਤੀ ਫੀਲ ਕਰ ਸਕਦੇ ਹੋ ਕਢਾਈ ਨਾਲ ਬਾਰਡਰ ਨਾਲ ਡਿਜ਼ਾਈਨ ਨਾਲ ਕਲਰ ਨਾਲ ਕੁਆਲਿਟੀ ਨਾਲ ਪੇਪਰਸਲ ਦਾ ਫੈਬਰਿਕ ਨਵੇਂ ਕਲਰ ਨਵੇਂ ਡਿਜ਼ਾਈਨ ਦੇ ਅੰਦਰ ਸਲੂਜਾ ਤੋਂ ਤੁਸੀਂ ਆਕੇ ਬਾਇ ਕਰ ਲੋ ਕੋਈ ਵੀ ਚੀਜ਼ ਤੁਹਾਨੂੰ ਲਾਈਵ ਵਿੱਚ ਪਸੰਦ ਆ ਰਹੀ ਏ ਤੁਸੀਂ ਉਹਦਾ ਰੇਟ ਪੁੱਛ ਸਕਦੇ ਹੋ ਉਹਨੂੰ ਬਾਇ ਕਰ ਸਕਦੇ ਹੋ ਇੰਟਰਨੈਸ਼ਨਲ ਸ਼ਿਪਿੰਗ ਅਸੀਂ ਕਰਦੇ ਆਂ ਇੰਟਰਨੈਸ਼ਨਲ ਸ਼ਿਪਿੰਗ ਦੇ ساتھ ساتھ ਅਸੀਂ ਲੋਕਲ ਇੰਡੀਆ ਵਿੱਚ ਜੋ ਕੋਰੀਅਰ ਭੇਜਦੇ ਆਂ ਹੋਮ ਡਿਲੀਵਰੀ ਜੋ ਕਰਦੇ ਆ ਉਹ ਫ੍ਰੀ ਕਰਦੇ ਆ ਅਗੜ ਤਰੋਂ ਸੁਆਕੇ ਵੀ ਭੇਜ ਦੋ ਸਫਾਈ ਦੇ ਪੈਸੇ ਤੁਹਾਨੂੰ ਅਸੀਂ ਦੱਸ ਦਾਂਗੇ ਜੇਕਰ ਤੁਸੀਂ ਕਹੋਗੇ ਮੈਨੂੰ ਸੁਆਕੇ ਭੇਜ ਦੋ ਤੁਹਾਨੂੰ ਅਸੀਂ ਸਟਿਚ ਕਰਕੇ ਵੀ ਭੇਜ ਦਾਂਗੇ ਉਹਦੀ ਵੀ ਕੋਈ ਟੈਨਸ਼ਨ ਨਹੀਂ ਹੈ ਬਸ ਸਾਨੂੰ ਤੁਹਾਡਾ ਸਾਈਜ਼ ਚਾਹੀਦਾ ਹੋਏਗਾ ਮੇਜ਼ਰਮੈਂਟ ਚਾਹੀਦਾ ਹੋਏਗਾ ਤੁਹਾਨੂੰ ਉਹ ਵੀ ਮਿਲ ਜਾਏਗਾ ਸਾਨੂੰ ਆ ਦੇ ਸੱਤ ਸੂਟ ਹੋ ਰਹਿ ਗਏ ਮੇਰੇ ਕੋਲ ਦਿਖਾਣ ਨੂੰ ਪਿੱਛੇ 500 ਸੂਟ ਲੱਗਾ ਬਟ ਮੈਂ ਤੁਹਾਨੂੰ ਜਿਆਦਾ ਨਹੀਂ ਦਿਖਾਣਾ ਜਿਆਦਾ ਜਨਾ ਤੁਸੀਂ ਵੀ ਸੋਚਦੇ ਹੋ ਪਤਾ ਨਹੀਂ ਕਿੰਨੀ ਕੁ ਵੈਰਾਈਟੀ ਮੈਂ ਹੋਛਪੋ ਜਿੰਨਾ ਤੁਸੀਂ ਪਸੰਦ ਨਹੀਂ ਕਰ ਬੰਦੇ ਬਟ ਮੈਂ ਤੁਹਾਨੂੰ ਦਿਖਾਉਂਗਾ ਕੁਝ ਖਾਸ ਚੀਜ਼ਾਂ ਖਾਸ ਚੀਜ਼ਾਂ ਦਾ ਮਤਲਬ ਹੁੰਦਾ ਉਸ ਤੋਂ ਬਾਅਦ ਤੁਸੀਂ ਮੈਨੂੰ ਆਰਡਰ ਕਰ ਸਕਦੇ ਹੋ ਕੀ ਮੈਨੂੰ ਜਸਪਾਲ ਆਇਆ ਨਹੀਂ ਮੈਨੂੰ ਉਹ ਚਾਹੀਦਾ ਮੈਨੂੰ ਐ ਨਹੀਂ ਉਹ ਚਾਹੀਦਾ ਲੈ ਪ੍ਰਿਆ ਨਹੀਂ ਆ ਸਾਡਾ ਨਹੀਂ ਸਰ ਆਵਲਾ ਸਰ ਅਰੇ ਇਹ ਆਦੀ ਕੰਮ ਦੇ ਤਿੰਨ ਵਿੱਚ ਵੀ ਵਰਗੇ ਪਹਿਲੇ ਇੱਕ ਹੀ ਕਰਕੇ ਦਿਖਾ ਦਿੰਦੇ ਆ ਆਵਲਾ ਬਹੁਤ ਉਹ ਹੋ ਮੈਂ ਦੋ ਵਾ ਕਿੱਥੇ ਦਿਖਾ ਦੂ ਤੂੰ ਬੜਾ ਯਾਰ ਤੰਗ ਨਾ ਕਰੋ ਸਰ ਆਵ ਲੈ ਪਲੇਅਰ ਦਿਖਾ ਦੇ ਪਹਿਲੇ ਇਹ ਦਿਖਾਓ ਫਿਰ ਮੈਂ ਉਹ ਦਿਖਾਉਣਾ ਐਸੇ ਆਪਣੇ ਖੱਬ ਲੈ ਲੈ ਪਹਿਲੇ ਚੱਲੇ ਆਹ ਲੈ ਲੋ ਐ ਲੋ ਜੀ ਪਹਿਲੇ ਸਰ ਇਹ ਦੇਖੋ ਜੀ ਪਹਿਲੇ ਅਸੀਂ ਮੰਦੇ ਆ ਬਸ ਮੁਸਕਾਨ ਦੀ ਗੱਲ ਪਹਿਲੇ ਇਹ ਦੇਖੋ ਫਿਰ ਮੈਂ ਤੁਹਾਨੂੰ ਦਿਖਾਉਂਗਾ ਉਹ ਵਾਲਾ ਸੂਟ ਜਿਹੜਾ ਮੈਂ ਨੀਚੇ 골ਡਨ ਮਸਟਰਡ ਕਲਰ ਖੋਲਿਆ ਬਹੁਤ ਲਜਵਾਬ ਪੀਸ ਆਇਆ ਐਵੇਂ ਖੱਪ ਵਾਲੀ ਤੁਸੀਂ ਇਹ ਦੇਖੋ ਜੀ ਕਿਦਾਂ ਦਾ ਲੱਗਿਆ ਜੀ ਤੇ ਉਹਦਾ ਰੁਪਟਾ ਕਿੱਥੇ ਆ ਸ਼ੂਗਰ ਫ੍ਰੀ ਸ਼ੂਗਰ ਫ੍ਰੀ ਸੂਡ ਨੇ ਪਾਇਆ ਵੀ ਸੋਨੇ ਸਟਾਈਲ ਵੀ ਸੋਨੇ ਤੇ ਕਮਾਲ ਦੀ ਗੱਲ ਬਾਤ ਤੇ ਐਵੇਂ ਦੀ ਚੀਜ਼ਾਂ ਲਈ ਤੁਹਾਨੂੰ ਕਿੱਥੇ ਆਣਾ ਪਏਗਾ ਸੰਦੂਜਾ ਤੇ ਸਲੂਜਾ ਕਿਤੇ ਕੁਮਾਰ ਮੰਡੀ ਲੁਧਿਆਣੇ ਮੇਰਾ ਸਟੋਰ ਐ ਐਡਜੋਇਨ ਮਾਈ ਨੰਦਗੁਰ ਕੋਰ ਕੋੜ ਦੁਆਰਾ ਇੱਕ ਤਾਂ ਕਮਾਲ ਦੀ ਚੀਜ਼ਾਂ ਬਣਾਉਂਦੇ ਆ ਅਸੀਂ ਇੱਕ ਤੋਂ ਇੱਕ ਕਮਾਲ ਦੀ ਚੀਜ਼ਾਂ ਵੇਚਦੇ ਆ ਆਪਦੀ ਫੈਕਟਰੀ ਐ ਆਪਣਾ ਹੀ ਮਾਲ ਬੰਨਣਾ ਆਪਣੀ ਡਿਜ਼ਾਈਨ ਚਲਾ ਕਰਾਣੇ ਆ ਅਸੀਂ ਵੀ ਡਿਜ਼ਾਈਨ ਚੱਕਦੇ ਆ ਕਦੇ ਜੰਨਵੀ ਕਪੂਰ ਦੁਕਤੇ ਕਟਰੀਨਾ ਕੈਵ ਤੋਂ ਕਦੇ ਸਾਰਾ ali ਖਾਨ ਤੋਂ ਇੱਥੋਂ ਡਿਜ਼ਾਈਨ ਉਹਨਾਂ ਦੇ ਸੂਟਾਂ ਦੇ ਚੁਰਾ ਕੇ ਤੁਹਾਡੇ ਅੱਗੇ ਪੇਸ਼ ਕਰ ਦਿੰਦੇ ਆ ਤੁਸੀਂ ਵੀ ਸੱਚਦੇ ਓਵੇਂ ਓਵੇਂ ਸਟਾਈਲ ਨਾਲ ਪਾਓ ਚੀਜ਼ਾਂ ਸੋਨੀਆ ਸੋਨੀਆ ਕਲੈਕਸ਼ਨ ਪਾਓ ਹੁਣ ਦਿਖਾਵਾਂ ਨੇ ਚੱਲਾ ਸੂਟ ਹਾਂਜੀ ਦਿਖਾਓ ਸਾਰੇ ਆਇਦਰ ਦੁਪੱਟਾ ਵੀ ਦਿਖਾਓ ਚੱਲੋ ਜੀ ਇਹ ਦੇਖੋ ਇਹ ਕੁੜੀ ਦਾ ਰਹਿ ਗਿਆ ਸੂਟ ਦਿਖਾਉ ਇਹ ਦੇਖੋ ਜੀ ਕਿਆ ਮਸਤ ਸੂਟ ਹੈ ਇਹ ਕੀ ਚੀਜ਼ ਹੈ ਜੀ ਆ ਗਲਬਤ ਦੇਖੋ ਕੜਾਈਆਂ ਦੀ ਗਲੇ ਦੀਆਂ ਫਰੰਟ ਦੀਆਂ ਬਾਹਾਂ ਦੀਆਂ ਇਹ ਚੁੰਨੀ ਦੇਖੋ ਜੀ ਮਲਟੀ ਕਲਰ ਦੁਪੱਟਾ ਵੈਰੀ ਨਾਈਸ ਵੈਰੀ ਨਾਈਸ ਦੇਖੋ ਜੀ ਪ੍ਰਿਆ ਦੀ ਚੋਇਸ ਵੀ ਬਹੁਤ ਸੋਹਣੀ ਹੈ no doubt ਇਹਦੀ ਚੋਇਸ ਬਹੁਤ ਵਧੀਆ ਕਿ ਇਹ ਸੂਟ ਬਹੁਤ ਸੋਹਣਾ ਹੈ ਮੁਸਕਾਨ ਨੇ ਜਿਹੜਾ ਸੂਟ ਪਹਿਲੇ ਦਿਖਾਇਆ ਸ਼ੈਂਪੇਨ ਕਲਰ ਦਾ ਉਹ ਵੀ ਆਪਣੀ ਜਗ੍ਹਾ ਬੜਾ ਅਲਬੇਲਾ ਸੂਟ ਹੈ ਬਹੁਤ ਵਧੀਆ ਸੂਟ ਹੈ ਗਰੇ ਇਦਾਂ ਤੇ ਦੇਖ ਲੈਣੇ ਆ ਜਾਓ ਮੇਰੇ ਸਟੋਰ ਤੇ ਆ ਜਾਓ ਵੇਟ ਨਾ ਕਰੋ ਕਿਸੇ ਚੀਜ਼ ਦਾ ਸੇਲ ਲੱਗੀ ਹੋਈ ਹੈ ਅੱਜਕੱਲ ਸੇਲ ਦਾ ਮਤਲਬ ਹੁੰਦਾ ਹੈ

ਬਹੁਤ ਲਜਬਾ ਨਿਊ ਸ਼ੇਡ ਨਿਊ ਕੰਬੀਨੇਸ਼ਨ ਕਹਿੰਦੇ ਨੇ ਆਪਾਂ ਨਵਾਂ ਕਲਰ ਪਾਣਾ ਹੈ ਕੋਈ ਨਵਾਂ ਡਿਜ਼ਾਈਨ ਪਾਣਾ ਹੈ ਇਹਦਾ ਰੁਪਟਾ ਇਹ ਦੇਖੋ ਦੀ ਚੁੰਨੀ ਕਿੰਨਾ ਸੋਹਣਾ ਰੁਪਟਾ ਇਹਦਾ ਬਹੁਤ ਬਿਊਟੀਫੁਲ ਭਾਵੇਂ ਅਸੀਂ ਖੱਬ ਕਿੰਨੀ ਪਾਈਏ ਲੇਕਿਨ ਸੂਟ ਤੁਹਾਨੂੰ ਸੋਨੇ ਦੇ ਨੇ ਖੱਪ ਤੇ ਉਹਨਾਂ ਨੇ ਪਾਣੀ ਪਾਣੀ ਕਿਉਂਕਿ ਇਹਨਾਂ ਦੇ ਰੋਸ ਸੂਟ ਵੇਚਨੇ ਆ ਤੇ ਉਹਨਾਂ ਨੂੰ ਪਤਾ ਹੁੰਦਾ ਕਿਹੜੀ ਚੀਜ਼ ਜ਼ਿਆਦਾ ਚੱਲਦੀ ਕਿਹੜੀ ਘੱਟ ਚੱਲਦੀ ਕਿਹੜਾ ਕਾਕ ਸਭ ਤੋਂ ਜ਼ਿਆਦਾ ਪੀਸ ਪਸੰਦ ਕਰਦਾ ਉਦਾਂ ਦੇ ਕਰਕੇ ਲੋਕ ਖੱਪਾ ਲੈਂਦੇ ਆ ਸਰ ਐ ਨਹੀਂ ਦਿਖਾਓ ਏਦਾਂ ਦਿਖਾ ਦਿਓ ਬਟ ਦਿਖਾਣੇ ਤੁਹਾਨੂੰ ਉਹ ਪੀਸ ਹੈ ਕਿ ਤੁਹਾਨੂੰ ਜਾ ਕੇ ਚੀਜ਼ਾਂ ਮਜ਼ਾ ਆਏ ਬਹੁਤ ਵਧੀਆ ਕਿਦਾਂ ਲੱਗ ਰਿਹਾ ਤੁਸੀਂ ਆਪਣਾ ਆਈਡੀਆ ਜਰੂਰ ਸਾਨੂੰ ਮੈਸੇਜ ਰਾਹੀਂ ਦੱਸ ਦਿਓ ਤੁਹਾਡੀ ਕੋਈ ਸੁਜੈਸ਼ਨ ਹੈ ਜਰੂਰ ਲਿਖ ਦਿਓ ਤੁਹਾਨੂੰ ਅਸੀਂ ਉਹਦੀ ਰਿਪਲਾਈ ਕਰਾਂਗੇ ਕਿਸੇ ਦਾ ਵੀ ਰੇਟ ਪੁੱਛਣਾ ਕਿਸੇ ਦਾ ਕੁਆਲਟੀ ਪੁੱਛਣੀ ਹੈ ਇਹ ਪੇਪਰ ਸਿਲਕ ਦੇ ਉੱਪਰ ਬਨੇ ਹੋਇਆ ਪੀਸ ਹੈ ਤੁਸੀਂ ਬੜੇ ਫੈਬਰਿਕ ਪਾਏ ਹੋਣੇ ਆ ਕ੍ਰੇਪ ਪਾਈ ਔਰਗਾਂజా ਪਾਈ ਟਿਸ਼ੂ ਪਾਈ ਇਹ ਪੇਪਰ ਸਿਲਕ ਹੈ ਨਿਊ ਤੁਹਾਡ ਲਈ ਅਸੀਂ ਹਾਜ਼ਰ ਕੀਤੀ ਜਾਂਦੇ ਹਾਂ

ਸਕਲਰਾਂ ਦੇ ਹੀ ਗੇਮ ਹੈ ਜੀ ਅਸ ਦਾ ਟਾਈਮ ਇਸ ਨਿਓਨ ਕਲਰ ਆਏਗਾ ਨਿਓਨ ਹੌਟ ਪਿੰਕ ਸ਼ੇਡ ਵਿਦ ਸੋਨੇ ਜਿਤ ਚੁੰਨੀ ਨਾਲ ਇਹ ਦੇਖੋ ਇਹ ਦੇਖੋ ਚੁੰਨੀ ਨਾਲ ਆਇਆ ਮਜ਼ਾ ਦੇਖ ਕੇ ਅਲੱਗ ਹੀ ਡਿਜ਼ਾਈਨ ਹੈ ਇਹਦੀ ਬਿਲਕੁਲ ਬਹੁਤ ਬਿਊਟੀਫੁੱਲ ਪੀਸ ਬਹੁਤ ਬਿਊਟੀਫੁੱਲ ਦੇਖੋ ਜੀ ਮੇਰੇ ਤੋਂ ਜ਼ਿਆਦਾ ਵਧੀਆ ਪ੍ਰਿਆ ਬੋਲਦੀ ਏ ਕਿ ਬਿਲਕੁਲ ਅਲੱਗ ਜੀ ਤਰੀਕੇ ਦੀ ਚੀਜ਼ ਹੈ ਕੀ ਇਹ ਏ ਕਲਾਸ ਚੀਜ਼ਾਂ ਲਈ ਅਸੀਂ ਫੇਮਸ ਹੈਗੇ ਹਾਂ ਲੁਧਿਆਣੇ ਦੇੰ ਦਾ ਮਾਹਿਰ ਵੀ ਅਸੀਂ ਐਸੀ ਐਸੀ ਚੀਜ਼ਾਂ ਦੇ ਗਿਆਂ ਪੰਜਾਬੀ ਸੂਟਾਂ ਦੇ ਮਾਹਿਰ ਲੋਕ ਸਾਨੂੰ ਕਹਿੰਦੇ ਨੇ ਜੀ ਪੰਜਾਬੀ ਸੂਟ ਤੁਹਾਨੂੰ ਸਾਡੇ ਕੋਲ ਇੱਕਦਮ ਡਿਫਰੈਂਟ ਅਲਵੇਲੇ ਸੋਹਣੇ ਮਿਲਾਂਗੇ ਤੇ ਤੁਹਾਨੂੰ ਜੋ ਵੀ ਚੀਜ਼ ਚਾਹੀਦੀ ਤੁਸੀਂ ਸਾਨੂੰ ਜਰੂਰ ਦੱਸਣਾ ਇਹਦੀ ਬਾਟਮੇ ਨਾਲ ਹੁਣ ਅਗਲੇ ਚੀਜ਼ਾਂ ਨੂੰ ਤੁਹਾਨੂੰ ਦਿਖਾਉਣਾ ਹੋਰ ਇੱਕ ਕਨਸੈਪਟ ਦਿਖਾਉਣਾ ਮੈਂ ਇੱਕ ਨਵੀਂ ਚੀਜ਼ ਲੈ ਕੇ ਆਇਆ ਆ ਰੈਡ ਵਾਲਾ ਦਿਖਾਓ ਸਰ ਆ ਵਾਲਾ ਸਰ ਰੈਡ ਵਾਲਾ ਦਿਖਾ ਦਿਓ ਸਰ ਇੱਕ ਵੀ ਕੋਈ ਦਿਖਾਓ ਕਿਹੜਾ ਦਿਖਾਵਾਂ ਸਰ ਆ ਵਾਲਾ ਇਹਦੇ ਦੇ ਹੀ ਦਿਖਾ ਦਿਓ ਹੁਣ ਚਲੋ ਜੀ ਪਹਿਲੇ ਇਹ ਦੇਖ ਲਓ ਜੀ ਕ੍ਰਸ਼ ਦੇਖੋ ਜੀ ਕ੍ਰਸ਼ ਟਿਸ਼ੂ ਦੇ ਅੰਦਰ ਛੇੜ ਤੁਹਾਨੂੰ ਦੱਸਦਾ ਬਹੁਤ ਸੋਨਾ ਜੈਗਰੀ ਕਲਰ ਜੈਗਰੀ ਦਾ ਮਤਲਬ ਹੋ ਗਿਆ ਲਾਈਟ ਗੁੜ ਰੰਗਾ ਪੀਸੇ ਬਹੁਤ ਸੋਹਣੀ ਚੁੰਨੀ ਨਾਲ ਜਿੰਨਾ ਤੁਸੀਂ ਸੋਨਾ ਸੋਚ ਸਕਦੇ ਹੋ ਨਾ ਉਹਨਾਂ ਸੋਨਾ ਸੂਟ ਅਸੀਂ ਤਾਂ ਉਹ ਦੇ ਸਕਦੇ ਆ ਇਹ ਸਾਡਾ ਪ੍ਰੋਮਿਸ ਜਿੰਨਾ ਸੋਨਾ ਤੁਸੀਂ ਸੋਚ ਸਕਦੇ ਹੋ ਉਹਨਾਂ ਸੋਨਾ ਤੁਹਾਨੂੰ ਅਸੀਂ ਦੇ ਸਕਦੇ ਆ ਬਹੁਤ ਸੋਹਣੀਆਂ ਚੀਜ਼ਾਂ ਸਲੂਜਾ ਤੇ ਮਿਲਦੀਆਂ ਨੇ ਡਿਸਕਾਊਂਟ ਵਿੱਚ ਵੀ ਮਿਲ ਜਾਂਦੀਆਂ ਨੇ ਜਦੋਂ ਡਿਸਕਾਊਂਟ ਆਫਰ ਚੱਲਦਾ ਹੋ ਹੁੰਦਾ ਤਾਂ ਡਿਸਕਾਊਂਟ ਆਫਰ ਤੁਹਾਨੂੰ ਪਰ ਸੂਟ ਪਰ ਪੀਸ ਦੇ ਉੱਤੇ ਕਿਸਤੇ 500 ਕਿਸਤੇ 700 ਕਿਸਤੇ 1000 ਕਿਸਤੇ 1500 ਕਿਸਤੇ 2000 ਕਿਸਤੇ 3000 ਤੱਕ ਦਾ ਡਿਸਕਾਊਂਟ ਵੀ ਆਫਰ ਲੱਗ ਕੇ ਆਉਂਦਾ ਹੈ ਬ੍ਰਾਂਡ ਟੂ ਬ੍ਰਾਂਡ ਵੈਰੀ ਕਰਦਾ ਹੈ ਜੀ ਕਿਵੇਂ ਤਾਂ ਲੱਗਿਆ ਅਗਰ ਤੁਸੀਂ ਸਵਾਕੇ ਵੀ ਲੈਣੇ ਨੇ ਸਵਾਕੇ ਵੀ ਦੇ ਸਕਦੇ ਆ ਇੰਟਰਨੈਸ਼ਨਲ ਲੈਣੇ ਨੇ ਅਬਰਾਡ ਲੈਣੇ ਨੇ ਤੁਹਾਨੂੰ ਉੱਥੇ ਵੀ ਪਹੁੰਚਾਂਗੇ ਇੰਡੀਆ ਦੀ ਕੋਰੀਅਰ ਸਾਡੇ ਕੋਲੋਂ ਤੁਹਾਨੂੰ ਫ੍ਰੀ ਆਫਰ ਹੈ ਸਟਿਚ ਕਰਾਣੀ ਹੈ ਸਟਿਚ ਵੀ ਹੋ ਜਾਏਗਾ ਬਟ ਤੁਸੀਂ ਛੜੀਆਂ ਚੀਜ਼ਾਂ ਦੇਖੋ ਫੀਲ ਕਰੋ ਕਿ ਤੁਹਾਨੂੰ ਚੀਜ਼ਾਂ ਅਸੀਂ ਕਿਆ ਦਿਖਾ ਰਹੇ ਆਂ ਸਰ ਹੁਣ ਆ ਦੇਖੋ ਇਹ ਲਓ ਆ ਰੈਡ ਕਲਰ ਲੋ ਜੀ ਰੈਡ ਕਲਰ ਵੀ ਦੇਖੋ ਜੀ ਸਗਣਾ ਵਾਲਾ ਕਲਰ ਵਿਆਹ ਸ਼ਾਦੀਆਂ ਚ ਤੇ ਬਹੁਤ ਜ਼ਿਆਦਾ ਇਸ ਕਲਰ ਦੀ ਡਿਮਾਂਡ ਹੁੰਦੀ ਹੈ ਫੇਰਿਆਂ ਵਿੱਚ ਵੀ ਚੱਲਦੇ ਆ ਜਿਨ੍ਹਾਂ ਨੇ ਐਦਾਂ ਦੇ ਸੁੱਚੇ ਕੰਮ ਚਾਹੀਦੇ ਨੇ ਸੁਚੀਆਂ ਜਰੀਆਂ ਦਾ ਕੰਮ ਚਾਹੀਦਾ ਹੈ ਇਹ ਉਹਨਾਂ ਲਈ ਸਭ ਤੋਂ ਜ਼ਿਆਦਾ ਏ ਗ੍ਰੇਡ ਚੀਜ਼ ਹੈ ਤੇ ਸਰ ਆ ਇਹਦਾ ਰੁਪਟਾ ਦਾ ਚੈੱਕ ਕਰੋ ਲਓ ਜੀ ਕਰਾਓ ਦੀ ਚੈੱਕ ਕਰੋ ਜੀ ਦੁਪੱਟਾ ਚੈੱਕ ਕਰੋ ਅਲਟੀਮੇਟ ਚੀਜ਼ ਐਵੇਂ ਦੇ ਸੋਨੇ ਕੰਮ ਸੋਨੇ ਡਿਜ਼ਾਈਨ ਸੋਨੇ ਕਲੈਕਸ਼ਨ ਦੇ ਅੰਦਰ ਬਹੁਤ ਚੀਜ਼ ਵਧੀਆ ਅਗਰ ਲੈਣੀ ਹੈ ਤੇ ਤੁਸੀਂ ਸਾਨੂੰ ਜੁਆਇਨ ਕਰ ਲਓ YouTube ਤੇ Instagram ਤੇ ਤੇ Facebook ਤੇ ਜਿਹੜਾ ਵੀ ਤੁਹਾਡਾ ਚੈਨਲ ਸਭ ਤੋਂ ਵਧੀਆ ਤੁਹਾਨੂੰ ਲੱਗਦਾ ਤੁਸੀਂ ਉਹਨੂੰ ਜੁਆਇਨ ਕਰੋ ਨੰਬਰ ਮੇਰਾ ਸਕਰੀਨ ਤੇ ਚੱਲਦਾ ਹੈ WhatsApp ਕਾਲਿੰਗ ਕਰਕੇ ਵੀ ਦੇਖ ਸਕਦੇ ਹੋ Face time ਕਾਲਿੰਗ ਕਰਕੇ ਵੀ ਤੁਸੀਂ ਛੜ ਤੋਂ ਵੈਰਿਟੀ ਬਾਈ ਕਰ ਸਕਦੇ ਹੋ ਇਹਦੀ ਬਾਟਮ ਇਹਦੀ ਬਾਟਮ ਤੇ ਕੰਮ ਆਏਗਾ ਜੀ ਅੱਛਾ ਇਹਦੀ ਬਾਟਮ ਚੈੱਕ ਕਰੋ ਜੀ ਬਾਟਮ ਤੇ ਵੀ ਕੰਮ ਬਹੁਤ ਸੋਨਾ ਕੀਤਾ ਤਾਂ ਨਜ਼ਰ ਆ ਰਿਹਾ ਹੋਏਗਾ ਪੂਰਾ ਵੀਡੀਓ ਵਿੱਚ ਉਸ ਤੋਂ ਇਲਾਵਾ ਸ਼ਰਟ ਦੁਪੱਟਾ ਤੁਹਾਡੇ ਅੱਗੇ ਸਾਹਮਣੇ ਪਿਆਈ ਹੋਇਆ ਹੈ ਸੂਚੀ ਜਰੀ ਦਾ ਕੰਮ ਹੈ ਕੱਲੀ ਕੱਲੀ ਚੀਜ਼ ਅਲਵੇਲੀ ਹੈ ਕਲਰ ਕੋਈ ਤੁਹਾਨੂੰ ਚਾਹੀਦਾ ਹੈ ਜਾਂ ਬਨਵਾਣਾ ਹੈ ਦੇਖੋ ਜੀ ਜੋ ਕਲਰ ਮੇਰੇ ਕੋਲ ਹੈਗੇ ਉਹ ਤੇ ਹੈਗੇ ਹੀ ਨੇ ਸੁਪੋਜ਼ ਤੁਹਾਡੇ ਮਨ ਦਾ ਕੋਈ ਕਲਰ ਤੁਸੀਂ ਬਨਵਾਣਾ ਹੈ ਉਹ ਕਲਰ ਦਾ ਤੁਸੀਂ ਸਾਨੂੰ ਨੰਬਰ ਦੱਸਣਾ ਹੈ ਅਸੀਂ ਉਹ ਕਲਰ ਵੀ ਤੁਹਾਨੂੰ ਅਸੀਂ ਬਣਾ ਕੇ ਦੇ ਦੇਵਾਂਗੇ ਸਾਨੂੰ ਉਹਦੇ ਚ ਕੋਈ ਵੀ ਟਾਈਮ ਚਾਹੀਦਾ ਹੋਵੇਗਾ ਉਹ ਤੁਹਾਡੇ ਨਾਲ ਅਸੀਂ ਡਿਸਕਸ ਕਰ ਲਾਂਗੇ ਮੌਕੇ ਤੇ ਕਿ ਸਾਨੂੰ ਐਨੇ ਦਿਨ ਵਿੱਚ ਤੁਹਾਨੂੰ ਅਸੀਂ ਚੀਜ਼ ਬਣਾ ਕੇ ਦੇ ਸਕਦੇ ਹਾਂ ਦੇਖੋ ਜੀ ਸਾਡਾ ਪੀਸ ਇਸ ਤੋਂ ਬਾਅਦ ਅਰਲੀ ਲੈ ਕੇ ਆਇਆ ਮੈਂ ਇੱਕ ਨਿਊ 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 ਬਿਊਟੀਫੁਲ ਸ਼ੇਪ ਫਰਜੀ ਰਿਕੁਐਸ ਕਲਰ ਪਾ ਦੇਖੋ ਜੀ ਆਹ ਸ਼ਾਦੀਆਂ ਵਿਆਹ ਚਪਾਨ ਲਈ ਬੁਆ ਕੁਪਰ ਪਿਓਰ ਸਿਲਕ ਦਾ ਪੀਸ ਆਇਆ ਹੈਗਾ ਪਿਓਰ ਸਿਲਕ ਦਾ ਪਹਿਲੇ ਤੁਸੀਂ ਫਰੰਟ ਦੇਖੋ ਸਾਈਡਸ ਕੋਰਨਰ ਸੈੱਟ ਕਰੋ ਪਿਓਰ ਸਿਲਕ ਦੇ ਉੱਪਰ ਤੁਸੀਂ ਦੇਖੋ ਜੀ ਇੱਕਦਮ ਲੇਟੈਸਟ ਅਗਰ ਜਿੰਨੂੰ ਅਸੀਂ ਕਹਿੰਦੇ ਨਾ ਅਚਕਨ ਸਟਾਈਲ ਵਿੱਚ ਬਣਾ ਸਕਦੇ ਹੋ ਸਿੰਪਲ ਸਟਾਈਲ ਬਣਾ ਸਕਦੇ ਹੋ ਫਰੰਟ ਹੈਵੀ ਹੈ 슬ੀਵਸ ਹੈਵੀ ਨੇ ਦੁਪੱਟਾ ਪਸਤੋ ਜਦੋਂ ਦੀ ਇਹ ਦੇਖੋ ਜੀ ਚੁੰਨੀ ਦੇਖੋ ਜੀ ਚਰਨ ਸ਼ਫੌਨ ਦੇ ਚੁੰਨੀ ਕੀ ਬਾਤ ਹੈ ਜੀ ਕੀ ਬਾਤ ਹੈ ਐਵੇਂ ਦੇ ਅਟਰੈਕਟਿਵ ਪੀਸ ਲਈ ਤੁਹਾਨੂੰ ਅਸੀਂ ਮਿਲਦੇ ਹਾਂ ਕਿੱਥੇ ਲੁਧਿਆਣੇ ਊਮਾਰ ਮੰਡੀ ਐਡਜੋਇਨ ਮੈਨਨ ਦਾ ਕੋਰਕ ਦਵਾਰ डिफरेंट ਕਲਰ ਚੀਜ਼ਾਂ ਦੇ ਸਾਥ-ਸਾਥ ਕਲਰਾਂ ਦੀ ਵੀ ਕੁਆਲਿਟੀ ਤੁਹਾਨੂੰ ਮਿਲੇਗੀ ਸਾਡੇ ਕੋਲ ਦੇਖਣ ਮਲਟੀ ਸ਼ੇਡਸ ਮਿਲਾਂਗੇ ਮਲਟੀ ਡਿਜ਼ਾਈਨਸ ਮਿਲਾਂਗੇ ਅਨਲਿमिटेड ਕਲੈਕਸ਼ਨ ਮਿਲੇਗਾ ਹਰ ਰੇਂਜ ਮਿਲੇਗੀ 5000 6000 ਤੋਂ ਸਟਾਰਟ ਹੋ ਕੇ ਤੁਹਾਨੂੰ ਜੋ ਰੇਂਜ ਚਾਹੀਦੀ ਹੈ ਤੁਹਾਨੂੰ ਜੋ ਰੇਂਜ ਚਾਹੀਦੀ ਹੈ ਮੇਰੇ ਕੋਲ ਸਾਰੀ ਰੇਂਜ ਮਿਲਦੀ ਹੈ 5-6000 ਤੋਂ ਸਟਾਰਟ ਹੋ ਕੇ ਜੋ ਐਵੇਂ ਦਾ ਕਲੈਕਸ਼ਨ ਹੈ ਉਹ 5-7000 ਤੋਂ ਸਟਾਰਟ ਹੁੰਦਾ ਹੈ ਜੋ ਇਸ ਤੋਂ ਨੀਚ ਦਾ ਡਿਜ਼ਾਈਨਸ ਨੇ ਉਹ ਮੇਰੇ ਕੋਲ 2-3000 ਤੋਂ ਵੀ ਸਟਾਰਟ ਹੋ ਜਾਂਦੇ ਆ ਹੁਣ ਇਹ ਡਿਪੈਂਡ ਕਰਦਾ ਕਿ ਤੁਹਾਨੂੰ ਅੱਜ ਕੀ ਚਾਹੀਦਾ ਬਟ ਮੈਂ ਤੇ ਕੋਸ਼ਿਸ਼ ਕਰਦਾ ਕਿ ਤੁਸੀਂ ਵਿਆਹ ਸ਼ਾਦੀਆਂ ਲਈ ਵਧੀਆ ਕਲੈਕਸ਼ਨ ਬਾਏ ਕਰਨਾ ਆ ਜੋ ਮੇਰੇ ਕੋਲ ਫਟਾਫਟ ਦੌੜਦੇ ਹੋਏ ਕਲਰ ਦੇਖੋ ਡਿਜ਼ਾਈਨ ਦੇਖੋ ਹਾਂਜੀ ਆ ਦਿਖਾਓ ਸਭ ਤੋਂ ਡਿਫਰੈਂਟ ਕਲਰ ਹੈ ਸਭ ਤੋਂ ਕਾਮਨ ਦੇਖਦੇ ਆ ਸਭ ਤੋਂ ਡਿਫਰੈਂਟ ਇਹ ਦੇਖੋ ਜੀ ਸਭ ਤੋਂ ਡਿਫਰੈਂਸ਼ੀਏਟ ਆ ਗਿਆ ਜੀ ਇੰਗਲਿਸ਼ ਕਲਰ ਗ੍ਰੇ ਟੋਨ ਤੇ ਆਏਗਾ ਫੈਬਰਿਕ ਤੁਹਾਨੂੰ ਮੈਂ ਦੱਸ ਰਣਾ ਇਹ ਆਏਗੀ ਡਿਸ਼ੀਨ ਕ੍ਰੇਪ ਵਿਦ ਟਿਸ਼ੂ ਟਿਸ਼ੂ ਦੇ ਨਾਲ ਡਿਸ਼ੀਨ ਕ੍ਰੇਪ ਵਿਦ ਟਿਸ਼ੂ ਵਰਕ ਦੇ ਨਾਲ ਆਏਗੀ ਔਰ ਤੁਸੀਂ ਇਹਦੇ ਕੱਲੇ ਦੀ ਕਢਾਈ ਬਾਰਡਰ ਦੀ ਕਢਾਈ ਡਿਜ਼ਾਈਨ ਪ੍ਰੋਪਰ ਦੇਖ ਸਕਦੇ ਹੋ ਨਾਲ ਦੇਖੋ ਜੀ ਇਹ ਬਹੁਤ ਸੋਨਾ ਬਾਰਡਰ ਦੀ ਡਿਜ਼ਾਈਨ ਕਿੰਨੀ ਸੋਹਣੀ ਹੈ ਬਹੁਤ ਸੋਹਣਾ ਬਾਰਡਰ ਵੀ ਬਨੇ ਹੈ ਜੀ ਕੱਲਾ ਮੈਂ ਤਾਰੀਫ ਨਹੀਂ ਕਰਦਾ ਜੀ ਪ੍ਰੀਆ ਵੀ ਕਰ ਰਹੀ ਹੈ ਕਿਉਂਕਿ ਜਦੋਂ ਤੁਸੀਂ ਸਾਡੀ ਦੁਕਾਨ ਤੇ ਸ਼ੋਪਿੰਗ ਕਰਨ ਆਉਂਦੇ ਹੋ ਨਾ ਤੇ ਤੁਹਾਡੇ ਲਈ ਹੈਲਪ ਇਹੀ ਲੋਕ ਕਰਦੇ ਆ ਆ ਰਹੀ ਹੈ ਨਾ ਦੀ ਫੋਟ ਇਹ ਤੁਹਾਨੂੰ ਹੈਲਪ ਕਰਦੇ ਆ ਤੁਹਾਡੀ ਚੋਇਸ ਨੂੰ ਸਮਝਦੇ ਆ ਤੁਹਾਡੀ ਚੋਇਸ ਦੇ ਮੁਤਾਬਕ ਕੱਲ ਇਕਲੀ ਚੀਜ਼ ਦੇ ਤੇ ਕੱਲਾ ਮੈਂ ਇਨਵੋਲਡ ਨਹੀਂ ਹੁੰਦਾ ਮੇਰੀ ਪੂਰੀ ਟੀਮ ਤੁਹਾਡੇ ਨਾਲ ਇਨਵੋਲਵ ਹੁੰਦੀ ਹੈ ਤੁਹਾਡੇ ਮਨ ਦਾ ਟੇਸਟ ਕ੍ਰੀਏਟ ਕਰਕੇ ਦਿੰਦੀ ਹੈ ਤਿਆਰ ਕਰਕੇ ਦਿੰਦੀ ਹੈ ਤੁਹਾਡੇ ਲਈ ਹੈਲਪਫੁਲ ਹੁੰਦੀ ਹੈ ਕਿ ਤੁਹਾਨੂੰ ਕੀ ਚਾਹੀਦਾ ਹੈ ਤੇ ਉਹਦੇ ਮੁਤਾਬਕ ਹੀ ਆ ਤੇ ਸੁਜੈਸਟ ਕਰਦੇ ਨੇ ਲਾਈਵ ਵਿੱਚ ਕਿ ਤੁਹਾਨੂੰ ਕੀ ਚਾਹੀਦਾ ਹੈ ਤੁਹਾਡੇ ਲਈ ਕਿਹੜੀ ਚੀਜ਼ ਵਧੀਆ ਹੈ ਤੇ ਤੁਹਾਨੂੰ ਕਿਦਾਂ ਦਾ ਲੱਗਿਆ ਮੇਰਾ ਕਲੈਕਸ਼ਨ ਇਹ ਤੁਸੀਂ ਜ਼ਰੂਰ ਦੱਸਣਾ ਮੈਂ ਤੁਹਾਨੂੰ ਹੁਣ ਦੋ ਪੀਸ ਜਾਂ ਤਿੰਨ ਪੀਸ ਹੋਰ ਦਿਖਾਉਂਗਾ ਲੇਕਿਨ ਉਹ ਦੋ ਤਿੰਨ ਪੀਸ ਵੀ ਬਹੁਤ ਸਫੈਸਟਿਕੇਟਿਡ ਤੇ ਵਧੀਆ ਹੋਣਗੇ ਸਰ ਹੁਣ ਆ ਦਿਖਾਓ ਇਹ ਦਿਖਾਓ ਜੀ ਆ ਵੀ ਅਲਟੀਮੇਟ ਚੀਜ਼ ਆ ਇਹ ਦੇਖੋ ਜੀ ਅਲਟੀਮੇਟ ਚੀਜ਼ਾਂ ਦੇਖੋ ਜੀ ਸਾਡੇ ਦੁਕਾਨ ਦੀਆਂ ਮੈਂ ਕਹਿੰਦਾ ਜੀ ਡਾਇਮੰਡ ਵਰਗਾ ਕੰਮ ਕੀਤਾ ਹੋਇਆ ਡਾਇਮੰਡ ਵਰਗਾ ਇਹ ਦੇਖੋ ਸ਼ਰਟ ਦਾ ਫਰੰਟ ਜਿਵੇਂ ਅਸੀਂ ਇੱਕ ਨੈਕਲੇਸ ਲੈਂਦੇ ਆ ਨਾ 골ਡ ਦਾ ਬੜਾ ਜਿਹਾ ਬਿਲਕੁਲ ਭੜਿਆ ਹੋਇਆ ਇਹ ਬਿਲਕੁਲ ਨੈਕ ਉਦਾਂ ਦਾ ਬਣਾਇਆ ਹੈ ਕਿ ਤੁਸੀਂ ਇਹਦੇ ਉੱਪਰ ਸਿਰਫ ਇੱਕ 골ਡ ਦੀ ਛੋਟੀ ਜੀ ਚੇਨੀ ਵੀ ਪਾਓਗੇ ਨਾ ਤੁਹਾਡੀ ਫੀਲ ਉਦਾਂ ਦੀ ਆਊਗੀ ਕਿ ਮੈਂ 골ਡਨ ਦਾ ਨੈਕ 골ਡ ਦਾ ਨੈਕਲੇਸ ਪਾਇਆ ਹੋਇਆ ਬਹੁਤ ਸੋਨੇ ਐਵੇਂ ਦੇ ਨਵੇਂ-ਨਵੇਂ ਕਲੈਕਸ਼ਨ ਸਾਡੇ ਕੋਲ ਤੁਹਾਨੂੰ ਡੇਲੀ ਅਪਡੇਟ ਹੁੰਦੇ ਨੇ ਹੁਣ ਆ ਰੁਪਟਾ ਦੇਖੋ ਇਹ ਦੇਖੋ ਜੀ ਪੇਪਰ ਸਿਲਕੀ ਨਾਲ ਚੁੰਨੀ ਆਈ ਹੈ ਇਹ ਜੇ ਕਿਰਾਏ ਤਾਂ ਕਿਸੇ ਵੀ ਸਟੋਰ ਤੇ ਹੋਣੀ ਨਹੀਂ ਜਿੱਦਾਂ ਇੱਥੇ ਹੈ ਦੇਖੋ ਜੀ ਦੇਖ ਰਹੇ ਹੋ ਕਲੈਕਸ਼ਨ ਇੰਨੇ ਵਧੀਆ ਵਧੀਆ ਕੱਲਾ ਮੈਂ ਨਹੀਂ ਕਹਿ ਰਿਹਾ ਸਾਰਾ ਸਟਾਫ ਕਹਿੰਦਾ ਕਿ ਜਿੱਦਾਂ ਦੀ ਕਲੈਕਸ਼ਨ ਇੱਥੇ ਹੋਊਗੀ ਤੁਹਾਨੂੰ ਕਿਤੇ ਵੀ ਨਹੀਂ ਮਿਲੂਗੀ ਬਹੁਤ ਸੋਨੇ ਕਲੈਕਸ਼ਨ ਲਈ ਸਾਡਾ ਸਟੋਰ ਤੁਹਾਡੇ ਲਈ ਬਹੁਤ ਜ਼ਿਆਦਾ ਵਧੀਆ ਰਹੇਗਾ ਤੁਸੀਂ ਸਾਡੇ ਸਟੋਰ ਤੇ ਆ ਜਾਓ ਮੈਨੂੰ ਤਾਂ ਬਹੁਤ ਖੁਸ਼ੀ ਹੈ ਨਹੀਂ ਆ ਸਕਦੇ ਕੋਈ ਚਿੰਤਾ ਨਾ ਕਰੋ ਤੁਹਾਨੂੰ ਫੈਮਿਲੀਅਰ ਸਪੋਰਟ ਮਿਲੇਗੀ ਤੁਸੀਂ ਲਾਈਵ ਦੇਖ ਸਕਦੇ ਹੋ ਵੀਡੀਓ ਕਾਲ ਤੇ ਦੇਖ ਸਕਦੇ ਹੋ WhatsApp ਕਾਲ ਤੇ ਦੇਖ ਸਕਦੇ ਹੋ ਫੇਸਟਾਈਮ ਤੇ ਦੇਖ ਸਕਦੇ ਹੋ ਜੋ ਤੁਹਾਡੇ ਕੋਲ ਸੁਵਿਧਾ ਨੇ ਸਾਡੀ ਸਾਡੇ ਕੋਲ ਸਾਰੇ ਤਰੀਕੇ ਦੇ ਅਰੇਂਜਮੈਂਟ ਹੈਗੇ ਆ ਬਸ ਤੁਸੀਂ ਤਿਆਰੀ ਕਰੋ ਸ਼ਾਪਿੰਗ ਦੀ ਕਰੋ ਫੰਕਸ਼ਨ ਦੀ ਤਿਆਰੀਆਂ ਤੇ ਆ ਜਾਓ ਮੇਰੇ ਸਟੋਰ ਤੇ ਜਾਂ ਕਰੋ ਆਨਲਾਈਨ ਸ਼ਾਪਿੰਗ ਇਸ ਤੋਂ ਬਾਅਦ ਤੁਸੀਂ ਅਨਾਰਕਲੀ ਦਿਖਾਉ ਹੁਣ ਇਹਲੀ ਇਹ ਦੇਖੋ ਜੀ ਇਹ ਅਨਾਰਕਲੀ ਦੇਖੋ ਜੀ ਮੈਂ ਤੁਹਾਨੂੰ ਮਿਕਸ ਕਰਕੇ ਕਿਉਂ ਦਿਖਾ ਰਿਹਾ ਕਿ ਤੁਹਾਨੂੰ ਆਈਡੀਆ ਰਹੇ ਕਿ ਮੇਰੇ ਕੋਲ ਹਰ ਚੀਜ਼ ਮਿਲਦੀ ਹੈ ਇਕਲੀ ਇੱਕ ਵੈਰਾਈਟੀ ਨਹੀਂ ਹੈ ਮੇਰੇ ਕੋਲ ਅਨਲਿਮਿਟਿਡ ਵੈਰਾਈਟੀਆਂ ਨੇ ਅੱਜ ਤੇ ਮੈਂ ਤੁਹਾਨੂੰ ਪੰਜਾਬੀ ਸੂਟ ਦਿਖਾ ਰਿਹਾ ਕੱਲ ਮੈਂ ਤੁਹਾਨੂੰ ਸਾੜੀਆਂ ਵੀ ਦਿਖਾਉਂਗਾ ਡ੍ਰੈਪ ਸੜੀਆਂ ਦਿਖਾਉਂਗਾ ਫੈਨਸੀ ਸੜੀਆਂ ਦਿਖਾਉਂਗਾ ਪਾਰਟੀ ਵੇਅਰ ਦਿਖਾਉਂਗਾ ਇਹ ਈਵਨਿੰਗ ਈਵਨਿੰਗ ਡ्रेसेस ਦਿਖਾਉਂਗਾ ਤਾਨੂੰ ਮਜ਼ਾ ਆ ਜਾਏਗਾ ਮੇਰੀ ਚੀਜ਼ਾਂ ਤੇ ਇਹ ਦੇਖੋ ਨਾਲ ਚੁੰਨੀ ਲਿਆ ਬੇਟੇ ਦੀ ਆ ਲੋ ਇਹਦੀ ਚੁੰਨੀ ਇਹ ਦੇਖੋ ਇਹਦੀ ਚੁੰਨੀ ਮੇਰੇ ਕਲੈਕਸ਼ਨ ਦੀ ਵਾਹ ਵਾਹ ਹੁੰਦੀ ਏ ਜਿੱਥੇ ਵੀ ਤੁਸੀਂ ਪਾ ਲੋਗੇ ਨਾ ਵਾਹ ਵਾਹ ਹੋਏਗੀ ਇਹ ਮੇਰਾ ਚੈਲੰਜ ਤੇ ਮੇਰੀ ਗਰੰਟੀ ਏ ਤੁਹਾਨੂੰ ਕਿਦਾਂ ਲੱਗਦਾ ਤੁਸੀਂ ਜ਼ਰੂਰ ਤੁਹਾਨੂੰ ਸਾਂਝੇ ਕਰੋ ਆਪਣੀ ਗੱਲਾਂ ਆਪਣੇ ਵਿਚਾਰ ਜ਼ਰੂਰ ਦੱਸੋ ਹੁਣ ਤੁਸੀਂ ਤੁਸੀਂ ਮੇਰਾ ਕਲੈਕਸ਼ਨ ਜੋ ਦੇਖਿਆ ਤੁਹਾਨੂੰ ਕੀ ਫੀਲ ਹੋਇਆ ਤੁਸੀਂ ਦੱਸੋ ਇੱਕ ਫਰੋਜੀ ਕਲਰ ਦਾ ਸੂਟ ਲੈਣਾ ਬੇਟੇ ਇਧਰ ਮੈਂ ਤੁਹਾਨੂੰ ਇੱਕ ਸੂਟ ਤਾਂ ਲਗਾ ਕੇ ਵੀ ਦਿਖਾਣਾ ਬਹੁਤ ਸੋਹਣਾ ਅਗਰ ਕੋਈ ਚੀਜ਼ ਤਰ੍ਹਾਂ ਸੀ ਪ੍ਰੈਕਟੀਕਲ ਦਿਖਾਉਂਦੇ ਆ ਉਹਦੀ ਗੱਲਬਾਤ ਇੱਕ ਅਲੱਗ ਨਜ਼ਰ ਆਂਦੀ ਹੈ ਇਹ ਦੇਖੋ ਚੁੰਨੀ ਜਨਾ ਇਹ ਦੇਖੋ ਜੀ ਮੇਰਾ ਸੂਟ ਮੇਰੀ ਚੁੰਨੀ ਨਾਲ ਨਾਲ ਬਹੁਤ ਸੋਹਣਾ ਸੂਟ ਦੇਖੋ ਸਪੈਸ਼ਲ ਚੀਜ਼ਾਂ ਮੇਰੇ ਸਟੋਰ ਤੇ ਤੁਹਾਨੂੰ ਮਿਲ ਜਾਂਦੀਆਂ ਨੇ ਮੇਰੇ ਸਟੋਰ ਤੇ ਤੁਹਾਨੂੰ ਇੱਕ ਫੈਨਸੀ ਚੀਜ਼ਾਂ ਤੇ ਮਿਲਦੀਆਂ ਮਿਲਦੀਆਂ ਨੇ ਕਲਰ ਵੀ ਸੋਨੇ ਮਿਲਦੇ ਨੇ ਡਿਜ਼ਾਈਨ ਬੜੇ ਬਿਊਟੀਫੁਲ ਸਾਡੇ ਕੋਲ ਹੁੰਦੇ ਨੇ ਸਾਡਾ ਟੇਸਟ ਆਈਏ ਕਿ ਜੋ ਵੇਚਣਾ ਸਟੈਂਡਰਡ ਵੇਚਣਾ ਐ ਐਵਰ ਗ੍ਰੀਨ ਵੇਚਣਾ ਔਰ ਨਵੀਂ ਤੋਂ ਨਵੀਂ ਚੀਜ਼ਾਂ ਨੂੰ ਵੇਚਣਾ ਹੁਣ ਮੈਂ ਇੱਕ ਸੂਟ ਤੁਹਾਨੂੰ ਹੋਰ ਲਗਾ ਕੇ ਦਿਖਾਉਂਗਾ ਤੁਹਾਨੂੰ ਮਜ਼ਾ ਆ ਜਾਏਗਾ ਸਾਡੀ ਚੀਜ਼ਾਂ ਦੇਖ ਕੇ ਅੰਦਾਜ਼ਾ ਹੋ ਜਾਏਗਾ ਕਿ ਸਾਡਾ ਕੋਲ ਕਲੈਕਸ਼ਨ ਕਿਦਾਂ ਦਾ ਹੈ ਇੱਕ ਪੀਸ ਤੁਹਾਨੂੰ ਰੈਡੀमेड ਦਿਖਾ ਲਗਾ ਸਟ੍ਰੇਟ ਲੈਂਥ ਸ਼ਰਟ ਹੈ ਨਾਲ نیچے ਸਿੱਧਾ ਤਾਂ ਲਹਿੰਗਾ yellow ਕ অপশন মেরে ਕੋਲ अवेलेबल ਨੇ ਤੁਸੀਂ ਕੋਈ ਵੀ ਕਲਰ ਆਪਣੇ ਮਨ ਦਾ ਬਣਵਾਉਣਾ ਚਾਹੋ ਕਿਸੇ ਵੀ ਤਰੀਕੇ ਦੀ ਕਢਾਈ ਕਰਵਾਉਣਾ ਚਾਹੋ ਮੇਰੇ ਕੋਲ ਤੁਹਾਨੂੰ ਸਾਰੀਆਂ ਸੁਵਿਧਾਵਾਂ ਮਿਲ ਜਾਣਗੀਆਂ ਸਟਿਚ ਕਰਾ ਕੇ ਸੇਮ ਬਣਵਾਉਣਾ ਚਾਹੁੰਦੇ ਹੋ ਸੇਮ ਵੀ ਮਿਲ ਜਾਏਗਾ ਐਵੇਂ ਦੀ ਤੁਸੀਂ ਕਢਾਈ ਦੇਖੋ ਇਹ ਅਸੀਂ ਬਣਵਾਇਆ ਹੈ ਸੀ ਕਟ ਦੇ ਅੰਦਰ ਸੀ ਲੈਂਥ ਦੇ ਅੰਦਰ ਬਣਵਾਇਆ ਹੈ ਔਰ ਇਹ ਸ਼ੇਪ ਵਿੱਚ ਬਣਵਾਇਆ ਹੈ ਬਹੁਤ ਐਕਸਕਲੂਸਿਵ ਲਈ ਹੀ ਅਸੀਂ ਜਾਣੇ ਜਾਂਦੇ ਹਾਂ ਦੇਖੋ ਸਾਡਾ ਟਾਰਗੇਟ ਹੁੰਦਾ ਹੈ ਤੁਹਾਨੂੰ ਅਗਰ ਸਟਿਚ ਵੀ ਕਰਾ ਕੇ ਦੇਣਾ ਹੈ ਤਾਂ ਨਿਊ ਸਟਾਈਲਿਸ਼ ਸਟਿਚ ਕਰਾ ਕੇ ਦੇਣਾ ਹੈ ਅਗਰ ਕੜਾਈ ਵੀ ਦੇਣੀ ਹੈ ਤਾਂ ਨਵੀਂ ਹੀ ਦੇਣੀ ਹੈ ਹੁਣ ਦੇਖੋ ਜੀ ਤੁਸੀਂ ਨਾਲ ਦੀ ਚੁੰਨੀ ਕਿੰਨੀ ਲੰਬੀ ਚੌੜੀ ਸੋਨੇ ਖੁੱਲੀ ਡੁੱਲੀ ਚੁੰਨੀ ਹੈ ਐਵੇਂ ਦੀ ਡਰੈਸਾਂ ਅਗਰ ਤੁਸੀਂ ਆਪਣੇ ਮਨ ਦੇ ਕਲਰ ਦੀ ਬਣਵਾਉਣਾ ਚਾਹੁੰਦੇ ਹੋ ਤੇ ਮੈਂ ਰੈਡੀਆਂ ਜੀ ਬਣਾਉਣ ਵਾਸਤੇ ਹਰ ਤਰੀਕੇ ਦੀ ਕਸਟਮਾਈਜੇਸ਼ਨ ਅਵੇਲੇਬਲ ਹੈ ਕਿਸੇ ਚੀਜ਼ ਨੂੰ ਹੈਜੀਟੇਟ ਨਹੀਂ ਹੋਣਾ ਕੋਈ ਡਾਊਟ ਹੈਗਾ ਤੁਸੀਂ ਮੇਰੇ ਨੰਬਰ ਤੇ ਕਾਲ ਕਰੋ ਮੇਰਾ ਨੰਬਰ ਸਕਰੀਨ ਤੇ ਚੱਲਦਾ ਹੈ ਉੱਥੋਂ ਤੁਸੀਂ ਵੀਡੀਓ ਕਾਲ ਵੀ ਕਰ ਸਕਦੇ ਹੋ ਉੱਥੋਂ ਤੁਸੀਂ ਸਾਨੂੰ ਡਾਇਰੈਕਟ ਕਾਲ ਵੀ ਕਰ ਸਕਦੇ ਹੋ ਵੀਡੀਓ ਕਾਲ ਦੇ ਸ਼ਡਿਊਲ ਬੁੱਕ ਕਰ ਸਕਦੇ ਹੋ ਇੰਟਰਨੈਸ਼ਨਲ ਸ਼ਿਪਿੰਗ ਕਰਵਾਉਣ ਲਈ ਸਾਡੇ ਤੋਂ ਕੁਐਸਚਨ ਆਨਸਰ ਕਰ ਸਕਦੇ ਹੋ ਕਿਸੇ ਵੀ ਤਰੀਕੇ ਦੀ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਹੈ ਸਾਡੇ ਡਿਜ਼ਾਈਨ ਨੂੰ ਦੇਖੋ ਕਲਰਾਂ ਨੂੰ ਦੇਖੋ ਕੁਆਲਿਟੀਆਂ ਦੇਖੋ ਇਹ ਆਏਗਾ ਜੀ ਨੀਚੇ ਲਹਿੰਗਾ ਲਹਿੰਗਾ ਲਹਿੰਗੇ ਦੇ ਨਾਲ ਸ਼ਰਟ ਸ਼ਰਟ ਦੇ ਉੱਪਰ ਕਢਾਈ ਸੋਨੀ ਜੀ ਚੁੰਨੀ ਚਨੋਂ ਸ਼ਵਾਂ ਦੀ ਬਿਊਟੀਫੁੱਲ ਕਲਰ ਬਿਊਟੀਫੁੱਲ ਪੀਸ ਨਾਲ ਤੁਸੀਂ ਦੇਖੋ ਇਹ ਸਲੀਵਸ ਤੇ ਕੰਮ ਬਹੁਤ ਸੋਹਣੀਆਂ ਸਲੀਵਸ ਵੀ ਬਣੀਆਂ ਹੋਈਆਂ ਨੇ ਕੱਲੀ ਕੱਲੀ ਚੀਜ਼ ਦਾ ਤੁਹਾਨੂੰ ਆਪ ਅੰਦਾਜ਼ਾ ਲੱਗ ਰਿਹਾ ਹੋਵੇਗਾ ਕਿ ਸਾਡੇ ਕੋਲ ਕਿੱਦਾਂ ਦੇ ਪੀਸ ਹੈਗੇ ਆ ਤੇ ਬਾਕੀ ਤੁਸੀਂ ਆਪਦੀ ਚੋਇਸ ਤੁਸੀਂ ਬਾਕੀ ਆਪਦੀ ਚੋਇਸ ਦੱਸੋ ਮੈਨੂੰ ਕਿ ਤੁਹਾਨੂੰ ਕੀ ਚਾਹੀਦਾ ਅੱਜ ਦਾ ਮੇਰਾ ਸੈਸ਼ਨ ਮੈਨੂੰ ਲੱਗਦਾ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ ਲਾਈਕ ਜ਼ਰੂਰ ਕਰ ਦਿਓ ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਸਭ ਤੋਂ ਪਹਿਲੇ ਤਾਂ ਕਿ ਤੁਹਾਨੂੰ ਕੋਈ ਨਾ ਕੋਈ ਨਵੀਂ ਵੈਰਾਈਟੀ ਨਵਾਂ ਕਲੈਕਸ਼ਨ ਅਪਡੇਟ ਕਰਦੇ ਰਹੀਏ ਨੋਟੀਫਿਕੇਸ਼ਨ ਤੁਹਾਨੂੰ ਆਂਦਾ ਰਹੇ ਤੇ ਤੁਸੀਂ ਦੇਖ ਕੇ ਕੋਈ ਵੀ ਚੀਜ਼ ਬਾਏ ਕਰਨੀ ਹੈ ਬਾਏ ਕਰ ਸਕੋ ਬਾਕੀ ਫਿਰ ਮਿਲਾਂਗੇ ਕੱਲ ਕੁਝ ਹੋਰ ਲੈ ਕੇ ਤਦ ਤੱਕ ਜੀ ਥੈਂਕ ਯੂ ਬਾਏ